ਆ ਜਾਈ ਗੁੱਲਾ ਓਏ ਪੰਗਾ ਲਈ ਜਾਂਦੀ ਆ ਵਿੱਚ।
ਉਹ ਜੰਮੇ ਮਰ ਆਪਣਾ ਭੀੜ ਦੇ ਜਾਵਾਂ ਦਾ ਲਹੂ ਵੀ ਤਾਂ।
ਲਈ ਕਿਉਂ ਆ? ਅਸੀਂ ਦੋ ਭੈਣ ਭਰਾ।
ਉਹ ਦੋ ਭੈਣ ਭਰਾ ਤਾਂ ਹੈਗੇ ਹੋ, ਭਰਾ ਤਾਂ ਤੇਰਾ ਕੈਨੇਡਾ, ਨਾਲੇ ਉਹ ਕਿਹੜਾ ਤੇਰਾ ਸਗਾ ਭਰਾ?
ਸੱਕੀ ਦੇਵਾਂ।
ਛੱਡ ਛੱਡ ਦੇ, ਛੱਡ ਦੇ ਭਰਾ ਤੇਰੀ ਮੈਂ ਵੇਲਾ ਕੋ ਫਿਰ ਵਿੱਚ ਮੈਂ
ਆਹ ਕੰਮ ਵੀ ਨੀ ਵੀ ਇੰਨਾ ਕੰਮ ਤਾਂ ਬੰਦਾ ਕਰ ਲੇ, ਫਿਰ ਕਹਿੰਦੇ ਨੇ ਕਿ ਬੋਲਦਾ ਬੜਾ ਵੀ ਆ ਕੀ ਖਾਸ ਗੱਲ ਵੀ ਮਾੜਾ ਮੋਟਾ ਤਾਂ ਬੰਦਾ ਹੱਥ ਵਾਲਾ ਹਿਲਾ ਦੇ, ਚੰਗਾ ਲੱਗੇ ਅੱਖਾਂ ਨੂੰ। ਉਹ ਸੁਣਦਾ ਕੋਈ ਗੱਲ? ਬੋਲਦੀਆਂ ਨਹੀਂ, ਹਜੇ ਤੱਕ ਨਹੀਂ ਮਰੀਆਂ, ਪਤਾ ਨਹੀਂ ਕੀ ਕਰੀ ਜਾਂਦੀਆਂ ਨਾ। ਆਏ ਹਾਏ।
ਕੀ ਹੋ ਗਿਆ?
ਕੀ ਹੋ ਗਿਆ?
ਬਾਜਾਂ ਜੀਆਂ ਤਾਂ ਆਈ ਜਾਂਦੀਆਂ ਸੀ, ਮੈਨੂੰ ਕੀ ਹੋ ਗਿਆ?
ਓਏ ਮੋਢੇ ਤੇ ਦਵਾਈ ਲਿਆ ਭੱਜ ਕੇ ਚੱਕ ਸੋ ਇੱਥੇ ਮੜੀ ਮਾੜੀ ਜਿਹੀ।
ਕੀ ਹੋ ਗਿਆ? ਮੈਂ ਲਿਆਉਣੀ ਆ ਟੂਪ ਭੱਜ ਕੇ ਜਾ ਕੇ, ਮੈਂ ਲਿਆਉਣੀ ਆ, ਆ ਜਾ ਮਲਾ ਟੂਪ ਲਿਆ ਦੇ, ਲਿਆ ਉਰਾ ਕਰ।
ਮੈਂ ਲਿਆਉਣੀ ਆ। ਲਿਆ ਮੈਂ ਮਲ ਦਿਆਂ।
ਆਏ, ਇੱਕ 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 ਮਿੰਟ, ਇੱਕ ਮਿੰਟ, ਇੱਥੇ ਖੜ ਜਾ ਇੱਕ ਮਿੰਟ।
ਕਿੱਥੋਂ ਦੁਖਦਾ?
ਕਿੱਥੇ ਹੁੰਦਾ?
ਕਿੱਥੋਂ ਦੁਖਦਾ?
ਖੜ ਜਾ।
ਹਾਏ ਹਾਏ, ਮੈਨੂੰ ਤਾਂ ਲੱਗਦਾ ਇੱਥੇ ਵੀ ਵੱਜੀ ਐ।
ਆਏ ਆਏ, ਖੜ ਜਾ।
ਹੈਂ, ਓਹੋ, ਬਾਹਲੀ ਵੱਜੀ।
ਲਿਆ ਮੈਂ ਮਲ ਦਿਆਂ।
ਇਹ ਖੜ ਜਾ, ਇਹ ਇੱਥੇ ਜੇ ਮਰਦੇ ਉੱਥੇ ਇਹ ਆ ਸੀ।
ਹਾਂ, ਆ ਦੇਖ, ਆ ਲੀਲਾ ਹੋ ਰਿਹਾ। ਪਰ ਹੋ ਮੈਨੂੰ ਫੜਾ, ਮੈਂ ਮਲਣ ਦੇ।
ਲੈ ਮੈਂ ਮਲ, ਲੈ ਮੈਂ ਮਲ ਦਿਆਂ।
ਤੂੰ ਟੂਪ ਫੜਾ ਉਰਾ।
ਲੈ ਮੈਂ ਮਲ ਦਿਆਂ।
ਓਹੋ,
ਖੜਤਾ ਜਾਈ ਗੁੱਲਾ ਓਏ ਪੰਗਾ ਲਈ ਜਾਂਦੀ ਆ ਵਿੱਚ।
ਉਹ ਜੰਮੇ ਮਰ ਆਪਣਾ ਭੀੜ ਦੇ ਜਾਵਾਂ ਦਾ ਲਹੂ ਵੀ ਤਾਂ ਜੇ ਨਹੀਂ ਉਤਰਿਆ ਤੋੜ ਜੋਗੀਆਂ।
ਤੁਸੀਂ ਸੁਣਦੇ ਨਹੀਂ ਗੱਲ ਮੇਰੀ, ਮੈਂ ਮਲੀ ਤਾਂ ਜਾਨੀ ਐ, ਵਿੱਚ ਹੱਥ ਫਸਾਈ ਜਾਂਦੀ ਐ।
ਮੈਂ ਕਿਹਾ ਪਰਾਂ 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 ਤੋਂ।
ਕੋਈ ਨਾ, ਜਾ ਤੂੰ ਵਗ ਜਾ, ਮੈਂ ਮਲਦੀ ਆ। ਲਿਆ ਉਰਾ ਕਰੋ, ਲਿਆ।
ਆਏ ਕਿਵੇਂ ਮਰਦੀ ਆ? ਮੈਂ ਮਰਦੀ ਆ।
ਉਹ ਬਾਵੇ ਮੈਂ ਜਵਾੜ ਦੇ ਮਰਨ ਲੱਪੜ।
ਆਹੋ, ਮੇਰੇ ਮਾਰੇਗਾ ਜਵਾੜੇ ਤੇ, ਇਹਨੂੰ ਤਾਂ ਕੁਛ ਕਹਿੰਦਾ ਨਹੀਂ।
ਮੈਨੂੰ ਕਾਹਤੋਂ ਨਹੀਂ ਕਹਿੰਦਾ? ਮੈਂ ਦਵਾਈ ਮਾਰ ਸਕ, ਤੂੰ ਮੇਰੇ ਮਗਰੀ ਉੱਡੀ ਆਈ।
ਨਹੀਂ, ਪਹਿਲਾਂ ਮੈਂ ਚੱਕੀ ਸੀ ਟੂਪ, ਤੂੰ ਆਈਆਂ ਮੇਰੇ ਮਗਰ।
ਮੈਂ ਤੇ ਹੱਥ ਚੋਂ ਖੋਹੀ ਆ ਤੂੰ ਟੂਪ।
ਉਹ ਜਦੋਂ ਮੈਂ ਬੋਲ ਮਾਰਿਆ ਉਹਦਾ ਮਰੀ ਨਹੀਂ, ਇੱਕ ਜਣੀ ਹੁਣ ਇਕੱਠੀਆਂ ਮਰ ਗਈਆਂ, ਹੁਣ ਇਕੱਠੀਆਂ ਨੂੰ ਮੈਂ ਕੀ ਕਰਾਂ ਤੁਹਾਡਾ ਸਿਆਪਾ।
ਮੈਨੂੰ ਜਦੋਂ ਤੁਹਾਡਾ ਬੋਲ ਸੁਣ ਗਿਆ ਨਾ ਇੱਥੇ ਆ ਕੇ ਬੈਠੇ ਹੋ, ਮੈਂ ਉਹਦੀ ਨਾਲ ਦੀ ਨਾਲ ਆ ਗਈ। ਮੈਂ ਕਿਹਾ ਮੈਂ ਦੇਖ ਲੈ ਕਿੱਥੇ ਜੇ ਸੱਟ ਵੱਜੀ ਐ।
ਮੈਨੂੰ ਜਦੋਂ ਆਉਂਦਾ ਦੱਸਿਆ ਮੈਂ ਉਹਦੀ ਉੱਡ ਲਈ ਲੈ ਕੇ ਟੂਪ।
ਮੈਂ ਦੋਵਾਂ ਨੂੰ ਜਾਣਦਾ ਬਾਬਾ ਗੁਰੂ, ਮੈਂ ਤਾਂ ਰੱਜਿਆ ਦਾ ਸੁਤੋਂ, ਮੈਂ ਤਾਂ ਆਪਣੇ ਡਾਕਟਰ ਦੇ ਜਾਣਾ ਜਾਂ ਤੂੰ ਦਫਾਓ।
ਤੂੰ ਤਾਂ ਉਹੀ ਹੱਥ ਬੰਨੀ ਜਾਂਦਾ, ਇਹ ਤੋਂ ਡਰਦਾ।
ਹੋਰ ਮੈਥੋਂ ਡਰਦਾ ਹੈ। ਤੂੰ ਉਹ ਦੇਖ ਲੈ, ਜਦੋਂ ਕਦੇ ਕਦੇ ਤੀਲੀ ਲਾਉਣੀ ਉਹਦੀ ਭਜਾ ਭੱਜ ਜਾਂਦਾ ਉਹ।
ਮੈਂ ਕੀ ਤੀਲੀਆਂ ਲਾਤੀਆਂ? ਤੀਲੀਆਂ ਤਾਂ ਤੇਰੀਆਂ ਲਾਈਆਂ ਨੇ, ਜਮਾ ਘਰ ਪੱਟਤਾ।
ਨਹੀਂ, ਮੈਂ ਕੀ ਪੱਟਿਆ? ਮੈਂ ਤਾਂ ਵਸਾਇਆ ਘਰ, ਮੈਂ ਨਹੀਂ ਪੱਟਿਆ।
ਜੇ ਤੂੰ ਵਸਾਉਣ ਵਾਲੀ ਹੁੰਦੀ ਇੱਥੋਂ ਤੱਕ ਕਵਾੜੇ ਨਹੀਂ ਪੈਂਦੇ ਸੀ। ਜਿਹੇ ਜੀ ਆਪ ਸੀ ਉਹ ਜਿਹਾ ਜਮਾਈ ਭਾਲ ਲਿਆ।
ਅੱਛਾ, ਨਹੀਂ ਮੇਰੇ ਜਮਾਈ ਦਾ ਤੈਨੂੰ ਦੁੱਖ ਆ ਗਿਆ? ਕੀ ਹੋ ਗਿਆ ਜੇ?
ਜਿੱਦੇ ਦਾ ਵਿਆਹ ਹੈ ਇੱਥੇ ਹੀ ਬੈਠਾ ਹੈ, ਕਹਿੰਦਾ ਮੇਰੇ ਭਰਾ ਨੇ ਭਾਲਤਾ, ਵਧੀਆ ਭਾਲਤਾ, ਸ- ਸਿਆਣਾ ਵਾਲਾ ਉਹ ਉਹ ਬੈਠਾ ਹੈ।
ਨਾ ਸਿਆਣੇ ਨੂੰ ਮੇਰੇ ਜਮਾਈ ਚ ਕੀ ਉਹ ਹੈ? ਫਿਰ ਕੀ ਹੋ ਗਿਆ ਜੇ ਸੱਸ ਸਹੁਰੇ ਨੇ ਆਈ ਜਾਂਦਾ ਜਮਾਈ ਭਾਈ ਹੈ?
ਇੰਨੇ ਇੰਨੇ ਦਿਨ ਆਉਂਦੇ ਹੁੰਦੇ ਆ, ਉਹ ਤਾਂ ਧਰਨਾ ਲਾ ਕੇ ਲੈ ਬਹਿ ਗਿਆ।
ਨਹੀਂ ਫੇਰ ਕੀ ਹੋ ਗਿਆ? ਅੱਧ ਦੀ ਮਾਲਕਣ ਹੈ ਮੈਂ, ਅੱਧ ਦੀ, ਜਿਆਦੇ ਤੂੰ ਬੋਲਦੀ ਐ।
ਕੀ ਅੱਧ ਦੀ ਮਾਲਕਣਾ, ਬਗਾਨੇ ਹੱਥ ਡੋਰ ਕਰਤੀ ਸਾਰੀ।
ਨਹੀਂ ਕਿਉਂ ਬਗਾਨੇ ਹੱਥ ਡੋਰ ਕਰਤੀ? ਮੇਰੀ ਵੀ ਧੀ ਦਾ ਘਰ ਹੈ, ਹਿੱਸਾ ਮੇਰੀ ਧੀ ਦਾ।
ਧੀਆਂ ਦੇ ਘਰ ਨਹੀਂ ਹੁੰਦੇ, ਪੁੱਤ ਹੈਗਾ ਸੀ ਆਪਣੇ ਬਰਾਬਰ। ਜੇ ਤੂੰ ਉਹਨੂੰ ਬੰਦਾ ਸਮਝਦੀ ਸੀ, ਪੁੱਤ ਆਪਣਾ ਸੀ, ਤੂੰ ਕਿਉਂ ਬਗਾਨੇ ਦਾ ਬਿਠਾਇਆ ਘਰੇ?
ਨਾ ਫਿਰ ਧੀ ਨੂੰ ਬਾਹਰ ਕੱਢਦਾ ਮੈਂ? ਧੀ ਕਿਸੇ ਹੋਰ ਦੀ ਐ, ਧੀ ਵੀ ਆਪਣੀ ਐ।
ਧੀਆਂ ਆਪਦੇ ਘਰ ਜਦੋਂ ਆਪਾਂ ਵਿਆਹੁਨੇ ਹੁੰਦੇ ਆ, ਧੀ ਘਰੇ ਵਸਦੀ ਹੁੰਦੀ ਐ। ਤੂੰ ਉਹੀ ਜਿਹਾ ਲਠੋਹਰ ਜਮਾਈ ਭਾਲ ਲਿਆ।
ਅੱਛਾ, ਨਾ ਉਹ ਵੀ ਘਰ ਹੀ ਵੱਸਦੀ ਐ। ਤੈਨੂੰ ਤਾਂ ਚਾਰ ਦਿਨਾਂ ਦੇ ਆਏ ਤਾਂ ਸਾੜਾ ਹੋ ਗਿਆ ਮੇਰੀ ਧੀ ਦਾ।
ਐ ਨਹੀਂ ਬਹਿੰਦੇ ਹੁੰਦੇ ਜਮਾਈ।
ਸਭ ਜਾਣਦੀਆਂ ਮੈਂ ਤੇਰੀਆਂ ਚਲਿੱਤਰੀਆਂ। ਬਸ ਕਰ ਜਾ, ਬਹਿ ਜਾ, ਬਹਿ ਜਾ ਤੂੰ।
ਤੇਰੇ ਕੰਮ ਕਰੇ ਨਹੀਂ ਠੀਕ ਹੁੰਦੇ।
ਅੱਛਾ, ਤੇਰੇ ਘਰੇ ਠੀਕ ਹੁੰਦੇ, ਤੂੰ ਕੀ ਕਰਤਾ?
ਹਾਂ, ਜੇ ਤੈਨੂੰ ਕਰਨ ਦਾ ਪਤਾ ਹੁੰਦਾ ਨਾ, ਮੈਂ ਬੋਲਦੀ ਨਹੀਂ ਸੀ।
ਨਹੀਂ, ਮੇਰੇ ਬੰਦੇ ਨੇ ਕੀਤਾ ਸਾਰਾ ਕੁਛ, ਤੂੰ ਕੀ ਕੀਤਾ?
ਤੇਰੇ ਭਰਾ ਨੇ ਕਰਿਆ, ਜੇ ਬੰਦੇ ਦਾ ਕਰਿਆ ਹੁੰਦਾ ਤਾਂ ਆਪਣੇ ਮੇਚ ਆ ਜਾਂਦਾ।
ਨਹੀਂ, ਮੇਰੇ ਭਰਾ ਨੇ ਕਿਹੜਾ ਮਾੜਾ ਕਰਤਾ?
ਮਾੜਾ ਹੀ ਕਰਿਆ।
ਹਾਂ, ਬਥੇਰਾ ਚੰਗਾ ਕਰਤਾ, ਮੈਂ ਤਾਂ ਬਥੇਰਾ ਪਿਆਰਾ ਲੱਗਦਾ ਮੇਰਾ ਜਮਾਈ।
ਹੁਣ ਤੇਰਾ ਭਰਾ ਫਿਰ ਘਰੇ ਬਿਠਾ ਲਿਆ ਉਹਨੂੰ।
ਹਾਂ, ਚੱਲ ਚੰਗਾ, ਕੰਮ ਕਰ।
ਇੱਥੇ ਕਿਉਂ ਤੋਰਿਆ, ਇੱਥੇ ਕਿਉਂ ਤੋਰਿਆ?
ਹਾਂ,
ਉਹਦਾ ਚੱਜ ਦਾ ਭਾਲਤਾ ਹੂ ਵੱਡੇ ਟੌਰੇ ਵਾਲਿਆਂ ਨੇ। ਉਹੀ ਗੱਲ, ਜਿਹੇ ਜੇ ਆਪਸੀ ਉਹ ਜਿਹਾ ਪ੍ਰਾਹੁਣਾ ਭਾਲ ਕੇ ਦੇਤਾ।
ਮੈਨੂੰ ਤਾਂ ਸਾੜਾ ਹੋਇਆ ਮੇਰੇ ਧੀ ਜਮਾਈ ਤੇ ਵੀ ਆ ਕਿਉਂ ਗਏ।
ਇਹਨਾਂ ਦਾ ਰੋਜ਼ ਦਾ ਕੰਮ ਹੀ ਹੋ ਗਿਆ।
ਨਹੀਂ, ਮੈਨੂੰ ਸਾੜਾ ਨਹੀਂ ਹੋਇਆ, ਇੱਕ ਅੱਧਾ ਦਿਨ ਹੁੰਦਾ ਪ੍ਰਾਹੁਣਾ, ਉਹ ਤਾਂ ਹੰਨਾ ਦੇ ਇੱਥੇ ਹੀ ਬੈਠਾ।
ਚੱਲ ਵਧੀਆ, ਜੀ ਲੱਗਿਆ ਰਹਿੰਦਾ। ਹਰਪ੍ਰੀਤ, ਓਏ ਹਰਪ੍ਰੀਤ, ਉਹ ਚੱਲ ਛੱਡ ਇਹਨੂੰ, ਕਿਉਂ ਦੇਖਦੇ ਆ,
ਜੇ ਚਾਰ ਦਿਨ
ਐ ਨਹੀਂ ਰਹਿੰਦੇ ਹੁੰਦੇ, ਧੀ ਤਾਂ ਆਪਦੇ ਘਰੇ ਵਸਦੀ ਸੋਹਣੀ ਲੱਗਦੀ ਹੁੰਦੀ ਐ।
ਨਜ਼ਾਰਾ ਆਈ ਜਾਂਦਾ, ਨਾਲੇ ਜੀ ਲੱਗਿਆ। ਉਹ ਹਰਪ੍ਰੀਤ, ਇੱਥੇ ਬੈਠੀ ਆ, ਖਾਣ ਤੇ ਲੱਕ ਬੰਨਿਆ, ਉਧਰ ਦੇਖ ਬਾਹਰ ਕੀ ਮਾਹੌਲ ਆ, ਲੜਾਈ ਚੱਲੀ ਜਾਂਦੀ ਆ ਉਹਨਾਂ ਦੀ।
ਲੈ ਹੁਣ ਖਾਣਾ ਤਾਂ ਹੈਗਾ ਹੀ ਆ, ਇਹਨਾਂ ਤਾਂ ਰੋਜ਼ ਦਾ ਹੀ ਕੰਮ ਹੈ।
ਉਹ ਹਾਂ, ਇੱਕ ਗੱਲ ਤਾਂ ਵਧੀਆ, ਲੜਦੇ ਰਹਿੰਦੇ ਆ, ਤਾਂ ਹੀ ਤਾਂ ਇੱਥੇ ਬੈਠੀ ਆ, ਤੂੰ ਆ ਕੇ ਖਾਣ ਲੱਗ ਜਾਂਦੀ ਆ ਹਨਾ। ਤੇਰਾ ਇੱਥੇ ਜੀ ਲੱਗਦਾ, ਉੱਠ ਤਾਂ ਤੈਨੂੰ ਕੋਈ ਫਿਲਮ ਦਿਖਾਉਂਦਾ ਨਹੀਂ ਇਹ ਜੀ, ਥੋੜਾ ਤਾਂ ਘਰੇ ਸਿਨੇਮਾ ਲੱਗਿਆ ਹੋਇਆ।
ਬਹਿ ਜਾਓ ਬਹਿ ਜਾਓ, ਟਿਚਰਾ ਕਰੀ ਜਾਂਦੇ ਹੋ।
ਨਹੀਂ ਟੀਚਰਾਂ ਨਹੀਂ, ਉਹ ਗੱਲ ਆ ਇੱਕ, ਚਲ ਉਧਰ ਉਧਰ ਰਹਿੰਦੇ ਆ ਇਹ, ਤਾਂ ਹੀ ਤਾਂ ਮੈਨੂੰ ਇੱਥੋਂ ਜਾਣ ਨੂੰ ਨਹੀਂ ਕਹਿੰਦੇ। ਓਏ ਹਰਪ੍ਰੀਤ, ਊਂ ਤਾਂ ਤੂੰ ਸਾਰਾ ਦਿਨ ਕਰਦੀ ਰਹਿੰਦੀ ਆ ਮੇਰਾ ਭਰਾ ਮੇਰਾ ਭਰਾ ਬਾਹਰ ਗਿਆ, ਕੈਨੇਡਾ ਦੇ ਵਿੱਚ ਗਿਆ। ਮੈਂ ਇੱਕ ਵਾਰੀ ਉਹਨੂੰ ਕਹਿ ਕੇ ਤਾਂ ਦੇਖ, ਤੇਰਾ ਤੇ ਮੇਰਾ ਬਾਹਰ ਦਾ ਬਣਾ ਦੂਗਾ।
ਨਾ ਮੈਂ ਵੀਰੇ ਨਾਲ ਗੱਲ ਤਾਂ ਕਰ ਲੂੰਗੀ ਬਾਹਰ ਦੀ, ਪਰ ਆਪਾਂ ਇੰਨੇ ਪੈਸੇ ਕਿੱਥੋਂ ਲਾਵਾਂਗੇ?
ਉਹ ਮੇਰੀ ਗੱਲ ਸੁਣ, ਤੂੰ ਘਰ ਦੀ ਅੱਧੀ ਮਾਲਕਣ ਹੈ, ਠੀਕ ਹੈ ਨਾ? ਆਪਦੇ ਬਾਪੂ ਨੂੰ ਕਹੀਂ, ਜੇ ਤੇਰਾ ਬਾਪੂ ਵਿਆਹ ਤੇ ਗਿਆਰਾਂ ਲੱਖ ਰੁਪਏ ਲਾ ਸਕਦਾ ਨਾ, ਤਾਂ ਸਾਰਾ ਕੁਝ ਕਰ ਸਕਦਾ। ਆਪਣਾ ਬਾਹਰ ਦਾ ਵੀ ਤੇਰਾ ਬਾਪੂ ਆਪੇ ਹੀ ਕਰ ਦੂਗਾ।
ਬਾਪੂ ਜੀ ਹੁਣ ਤਾਂ ਆਪਣੇ ਵਿਆਹ ਤੇ ਇੰਨੇ ਪੈਸੇ ਲਾ ਕੇ ਹਟੇ ਨੇ, ਮੈਂ ਬਾਪੂ ਨੂੰ ਹੁਣ ਤੰਗ ਨਹੀਂ ਕਰਨਾ।
ਲੈ ਬੋਝ ਬਣਨ ਵਾਲੀ ਕਿਹੜੀ ਗੱਲ ਆ, ਕੱਲੀ ਕਹਿ ਤੂੰ ਹੈਗੀ ਆ। ਨਾਲੇ ਮੇਰੀ ਗੱਲ ਸੁਣ, ਤੈਨੂੰ ਇੰਨੀ ਜ਼ਮੀਨ ਜਾਇਦਾਦ ਆਉਂਦੀ ਹੈ।
ਕੱਲੀ ਕਿਉਂ ਆ? ਅਸੀਂ ਦੋ ਭੈਣ ਭਰਾ।
ਉਹ ਦੋ ਭੈਣ ਭਰਾ ਤਾਂ ਹੈਗੇ ਹੋ, ਭਰਾ ਤਾਂ ਤੇਰਾ ਕੈਨੇਡਾ, ਨਾਲੇ ਉਹ ਕਿਹੜਾ ਤੇਰਾ ਸਗਾ ਭਰਾ?
ਸਕੀ ਆ ਅਸੀਂ, ਸਕਾ ਕਿਉਂ ਨਹੀਂ?
ਓਹੋ, ਸਕੇ ਤਾਂ ਹੈਗੇ ਆ। ਮੈਂ ਤੈਨੂੰ ਐਂ ਕਹਿਣਾ, ਤੂੰ ਆਪਦੇ ਬਾਪੂ ਨਾਲ ਗੱਲ ਕਰ, ਠੀਕ ਹੈ? ਆਪਾਂ ਨੂੰ ਪੈਸੇ ਦੇਊਗਾ ਤੇ ਆਪਾਂ ਬਾਹਰ ਚੱਲਾਂਗੇ, ਬਾਈ ਨੂੰ ਮਨਾ ਨਾਲੇ।
ਚੱਲ ਮੈਂ ਬਾਪੂ ਨਾਲ ਤਾਂ ਗੱਲ ਨਹੀਂ ਕਰ ਸਕਦੀ, ਜੇ ਤੁਸੀਂ ਬਾਹਲਾ ਕਹਿੰਦੇ ਤਾਂ ਮੈਂ ਭਾਬੀ ਨਾਲ ਗੱਲ ਕਰਕੇ ਦੇਖ ਲੂੰਗੀ।
ਜਾ ਫਿਰ, ਬੈਠੀ ਕਰਦੀ ਆ ਅੰਦਰ, ਭਾਬੀ ਇਕੱਲੀ ਬੈਠੀ ਆ, ਜਾ ਕਰਿਆ ਜਾ ਕੇ ਗੱਲ।
ਚੱਲ ਮੈਂ ਕਰਕੇ ਆਉਂਦੀ।
ਲੈ ਹੁਣ ਬਣੀ ਆ ਨਾ ਗੱਲ, ਜੇ ਬੁੜਾ ਦੋ ਵਿਆਹ ਕਰਾ ਸਕਦਾ, ਆਪਾਂ ਇੰਨਾ ਵੀ ਨਹੀਂ ਕਰ ਸਕਦੇ? ਘਰ ਚੱਲਦਾ ਆਪਣਾ, ਆਰਾਮ ਨਾਲ ਬੈਠਾਂਗੇ, ਆਪਾਂ ਨੂੰ ਕਿਹੜਾ ਹਿਲਾ ਸਕਦਾ ਇੱਥੋਂ।
ਉਹ ਲੈ ਲੀੜੇ ਫੜੋ ਓਏ।
ਲਿਆਂਦੇ?
ਹਾਂ ਲੈ ਲਓ, ਇੱਕ ਦੋ ਦਿਨ ਠਹਿਰ ਕੇ ਬਣਾਊਗਾ।
ਅੱਛਾ, ਸੂਟ ਲਿਆਂਦੇ?
ਹਾਂ, ਸਿਉਂ ਤਾਂ ਵਧੀਆ ਸੋਹਣਾ ਸਿਉਂ।
ਨਹੀਂ ਦੇਖ, ਨਾ ਤਾਂ ਇੱਕੋ ਹੀ ਲਿਆਂਦਾ।
ਬਾਪੂ ਨੇ ਹੱਥਾਂ 'ਤੇ ਖੋਲੀ ਜਾਂਦੀ ਆ।
ਉਹ ਦੂਜਾ ਦੋ ਦਿਨ ਠਹਿਰ ਕੇ ਬਣਾ ਦੂੰਗਾ।
ਨਾ ਕੀ ਗੱਲ, ਦੂਜਾ ਮੇਰਾ ਕਿਉਂ ਨਹੀਂ ਲਿਆਂਦਾ? ਇਹਦਾ ਫੜ ਲਿਆਂਦਾ।
ਉਹਦੇ ਕੋਲ ਟਾਈਮ ਨਹੀਂ ਸੀਗਾ, ਦੀਵਾਲੀ ਦਾ ਕੰਮ ਹੈਗਾ।
ਅੱਛਾ, ਨਾ ਮੇਰੇ ਵਾਲੀ ਟਾਈਮ ਨਹੀਂ ਸੀ, ਇਹਦੇ ਵਾਲੀ ਟਾਈਮ ਆ ਗਿਆ।
ਉਹ ਕਿਤੇ ਅੱਗੇ ਵੀ ਫਰਕ ਕਿ ਤੁਹਾਡੇ ਜਿਵੇਂ ਕਿ ਉਹ ਟੱਪੀ ਜਾਂਦੀ ਹੈ।
ਅੱਗੇ ਨਹੀਂ ਰੱਖਿਆ ਹੁਣ।
ਲੀੜੇ ਕਰਦੀ ਨੇ ਫੜਾਇਆ, ਉਹ ਟੱਪੀ ਜਾਂਦੀ ਐ।
ਨਹੀਂ, ਮੈਂ ਨਹੀਂ ਟੱਪਦੀ। ਆਹ ਦੇਖ ਲੈ, ਤੂੰ ਤਾਂ ਜਾਈ ਹੈਗੀ ਸੀ, ਇਹਨੂੰ ਵੀ ਨਾਲ ਲਾ ਲਿਆ। ਮੈਂ ਨਹੀਂ ਟੱਪਦੀ, ਇਹ ਤੂੰ ਟੱਪਣ ਵਾਲੇ ਲੱਛਣ ਕਰ ਲਿਆ ਆਪਣਾ।
ਬੜਾ ਲੋੜਾ ਆਇਆ ਉਹ, ਕੀ ਫਰਕ ਪੈਂਦਾ ਦੋ ਦਿਨਾਂ ਨਾਲ?
ਇਹ ਸੂਟ ਮੇਰਾ ਨਹੀਂ ਲਿਆਂਦਾ ਤਾਂ ਪਾਉਣ ਇਹਨੂੰ ਵੀ ਨਹੀਂ ਫੜਿਆ ਨਾ।
ਪਾਉਣ ਕਿਵੇਂ ਨਹੀਂ ਦਿੰਦੀ ਤੂੰ?
ਨਹੀਂ, ਤੂੰ ਰਾਹ ਫੜਾ ਦੇ, ਕਿਤੇ ਹੋਰ ਨਾ ਕਰ ਲਈ। ਇਹਨੂੰ ਹਟਾ ਲੈ, ਬਹਿਸ ਤਾਂ ਕਰਦੀ ਐ ਇਹ।
ਓਹੋ, ਉਰੇ ਹੋ ਦੋ ਮਿੰਟ, ਵੜ ਦਫਾ।
ਪੂਰਾ ਕਿਵੇਂ ਫੜਾਵਾਂ? ਹਾਂ,
ਮੈਂ ਪਾਉਣ ਕਿਸੇ ਨੂੰ ਦਿੰਦਾ ਨਹੀਂ, ਇਕੱਠੇ ਹੀ ਲੈ
ਆਹੋ, ਮੇਰੇ ਵਰਗਾ ਦਫਾ ਹੋ, ਇਹਦੇ ਵਾਰੀ ਨਹੀਂ, ਇਹਨੂੰ ਨਹੀਂ ਕਹਿੰਦਾ ਦਫਾ ਹੋ।
ਉਹ ਠੀਕ ਜਾ ਕਾ ਛਿੱਤਰ ਖੜਿਆ।
ਹਾਂ, ਹੋਰ ਮੈਂ ਪਵਾ ਤੇਰਾ ਕਲੇਸ਼, ਕਲੇਸ਼ ਤੂੰ ਪਵਾਉਣੀ ਐ।
ਕਲੇਸ਼ ਪਵਾ ਦਿਆ ਕਰ ਜਦੋਂ ਵੀ ਕੋਈ ਚੀਜ਼ ਆਉਂਦੀ ਆ ਘਰੇ। ਲੀੜਾ ਦੇ ਵੀ ਕਲੇਸ਼।
ਉਹ ਭੈਣ ਦਾ ਜਾਲਾ ਯਾਰ ਤਬਾਹੀ ਨਹੀਂ ਮੋਰ ਕਿਉਂ ਨਾ ਦਫਾ ਹੋਣਿਓ ਤੁਸੀਂ ਨੇ ਇਹਨਾਂ ਡਰੀਆਂ।
ਹਾਂ,
ਉਹਨੇ ਵੀ ਕੰਜਰ ਨੇ ਐਂ ਵੀ ਇਕੱਠੇ ਮਚਾ ਲਿਆ, ਪਤਾ ਵੀ ਜਦੋਂ ਦੋ ਲੱਗੀਆਂ ਉਹਨੂੰ ਪਿੱਪਲਾਂ ਵੀ ਮੈਂ ਕਿਉਂ ਕੱਲੀ ਕੱਲੀ ਨੂੰ ਫੜਾਉਣਾਗਾ, ਤਪਾ ਕੇ ਮਾਰਦਾ।
ਤੂੰ ਚੰਗੀ ਐ, ਜਿੰਨੀਆਂ ਕਾਰੇ ਕਰਨੇ ਤੂੰ ਹੀ ਕਰਦੀ ਐ।
ਲੈ, ਮੇਰਾ ਸੂਟ ਨਾ ਕਰਿਆ ਆਇਆ ਵਾਇਆ ਮੜਵਾਤਾ ਕਹਿੰਦਾ ਸਸਤਾ ਸਸਤਾ ਆ।
ਹੋਰ
ਕੀ ਹੋ ਗਿਆ?
ਆ ਦੇਖ ਲੈ ਵੀਰਪਾਲ, ਤੇਰਾ ਬਾਪੂ ਸੂਟ ਲਿਆਇਆ, ਕੱਲੀ ਇਹਦਾ ਲਿਆਇਆ, ਮੇਰਾ ਨਹੀਂ ਲੈ ਕੇ ਆਇਆ।
ਓਹੋ, ਕਿਉਂ ਬਾਪੂ ਦੇ ਮਗਰ ਪਈਆਂ? ਸੂਟ ਤਾਂ ਤੁਹਾਡੇ ਦੋਵਾਂ ਦੇ ਮੈਂ ਖਰੀਦ ਕੇ ਲੈ ਕੇ ਆਈ ਆ।
ਨਹੀਂ, ਉਹ ਕਹਿੰਦਾ ਮੈਂ ਦੋ ਦਿਨਾਂ ਨੂੰ ਸਿਉਂ ਦੂੰ, ਮੇਰਾ ਸੰਤਾ ਪਿਆ ਸੀ, ਉਹ ਫੜ ਲਿਆ ਆ।
ਅੱਛਾ, ਨਹੀਂ ਮੈਂ ਮਰ ਜਾ, ਸਿਉਂਤੇ ਹੋਏ ਫੇਰ ਕੀ ਹੁੰਦਾ ਸੀ, ਇੱਕ ਜਣੀ ਬਾਅਦ ਚ ਮੰਗਵਾ ਲੈਂਦੀ।
ਮੜਵਾਤਾ ਪਰ ਇਹਨੇ ਕਲੇਸ਼ ਪਾ ਲਿਆ।
ਤੈਨੂੰ ਨਹੀਂ ਪਤਾ ਵੀਰਪਾਲ, ਇਹ ਬਹੁਤ ਉਂਗਲਾਂ ਲਾਉਂਦੀ ਐ, ਜਿੰਨੇ ਕੰਮ ਕਰਾਉਂਦੀ ਐ ਇਹ ਕਰਾਉਂਦੀ ਐ।
ਆਈ ਨਹੀਂ ਪਤਾ ਰਾਹ ਚ ਸਿੱਟਿਆ ਹੋਵੇ, ਉਹ
ਅੱਛਾ, ਬਾਪੂ ਜੀ ਹੁਣ ਸੂਟ ਲੈ ਕੇ ਕਿੱਥੇ ਵਗੇ?
ਮੋੜਨ ਗਿਆ।
ਬੂ ਮੈਂ ਮਰ ਜਾ, ਇਹਦਾ ਮਤਲਬ ਤੁਸੀਂ ਜਲੂਸ ਕੱਢਿਆ ਹੋਣਾ।
ਕਰਤਾ ਇਹਨੇ।
ਇਹਨੇ ਕੱਢਿਆ ਜਲੂਸ, ਜਦੋਂ ਇਹਦਾ ਭਾਈ ਕੱਲੀ ਦਾ ਲਿਆਇਆ, ਮੈਂ ਤਾਂ ਜਲੂਸ ਕੱਢਣਾ ਹੀ ਐ। ਇਹਨੂੰ ਕੱਲੀ ਨੂੰ ਕਿਉਂ ਸੂਟ ਪਾਉਣ ਦੇਵਾਂ? ਮੈਂ ਨਹੀਂ ਪਾਉਣ ਦਿੰਦੀ, ਕੁਛ ਮਰਜ਼ੀ ਹੋ ਜੇ।
ਪਹਿਲਾਂ ਪਹਿਲਾਂ ਟਕਿਆ ਨਾਲ ਤਾਂ ਪੁੱਛ ਲੈਂਦੀ, ਫਿਰ ਇਹਦਾ ਵੀ ਦੋ ਦਿਨਾਂ ਨੂੰ ਆ ਜਾਂਦਾ, ਮੈਂ ਉੱਦੇ ਪਾ ਲੈਂਦੀ।
ਹਾਂ
ਫਿਰ ਬਾਪੂ ਜੀ ਦੀ ਵੀ ਗਲਤ ਗੱਲ ਆ ਵੀ ਜੇ ਤੂੰ ਇੱਕ ਫੜ ਲਿਆ, ਜਦੋਂ ਪਤਾ ਤਾਂ ਹੈ ਵੀ ਆਹ ਕੁਛ ਚੱਲਦਾ ਘਰ 'ਚ, ਨਾ ਲੈ ਕੇ ਆਉਂਦਾ, ਹਲੇ ਇਕੱਠਿਆਂ ਤੇ ਲੈ ਆਉਂਦੇ। ਚੱਲ ਕੋਈ ਨਹੀਂ, ਐਵੇਂ ਨਾ ਹੋ ਕਰੀ ਚਲੋ, ਮੈਂ ਕਹਿ ਦਿੰਦੀ ਆ ਬਾਪੂ ਜੀ ਨੂੰ।
ਭਾਈ ਤੇਰੇ ਬਾਪੂ ਨੂੰ ਕਹਦੇ ਵੀਰਪਾਲ, ਜੇ ਚੀਜ਼ ਆਵੇ ਤਾਂ ਦੋਨਾਂ ਦੀ ਆਵੇ, ਨਹੀਂ ਕੱਲੀ ਇਹਦੀ ਨਾ ਆਵੇ। ਮੈਂ ਨਹੀਂ ਇਹਨੂੰ ਪਾਉਣ ਦਿੰਦੀ, ਕੋਈ ਕੁਛ ਮਰਜ਼ੀ ਹੋ ਜੇ।
ਓ ਬੇਬੇ, ਕਿਸੇ ਗੱਲ ਤੇ ਤਾਂ ਟਿਕਾ ਰੱਖ ਲਿਆ ਕਰੋ, ਕਿਉਂ ਤੁਸੀਂ ਸਾਰਾ ਦਿਨ ਜਲੂਸ ਕੱਢਣ ਤੇ ਲੱਕ ਬੰਨੇ ਹੋਇਆ?
ਇਹਨੇ ਤਾਂ ਪੁੱਤ ਬਾਹਲੀ ਅਲਜਤ ਚੱਕੀ ਆ।
ਅੱਛਾ, ਮੈਂ ਚੱਕੀ ਐ?
ਹਾਂ,
ਦੇਖ, ਮੈਨੂੰ ਕਹਿੰਦੀ ਆ ਕਿ ਤੂੰ ਚੱਕੀ ਐ।
ਇਹ ਤਾਂ ਦੀਵਾਲੀ ਵਾਲੇ ਕੱਪੜੇ ਸੀ, ਕਲੇਸ਼ ਪਾਈ ਬੈਠੀ ਆ। ਲੈ,
ਅੱਛਾ, ਦੀਵਾਲੀ ਵਾਲੇ ਤੂੰ ਪਾਉਣ ਜਾਣਦੀ ਐ ਕੱਲੀ, ਤੇ ਮੈਂ ਨਹੀਂ ਪਾਉਣ ਜਾਣਦੀ।
ਨੀ ਤੇਰੇ ਵੀ ਆ ਜਾਂਦੇ ਪਤੰਦਰ ਨੀ।
ਨਹੀਂ ਬਸ, ਟਿਕ ਜਾ, ਟਿਕ ਜਾ, ਸਮਝਾ ਦੇ ਭਾਈ ਤੇਰੇ ਬਾਪੂ ਨੂੰ।
ਆਹੋ, ਸਮਝਾ ਦੇ ਬਾਪੂ ਨੂੰ। ਓ ਬੇਬੇ, ਉਹ ਬੇਬੇ ਬੋਲਦੀ ਹੁੰਦੀ ਆ, ਤੂੰ ਚੁੱਪ ਕਰ ਜਾ ਕਰ।
ਕੁੜੇ ਪੁੱਤ, ਮੈਂ ਤਾਂ ਚੁੱਪ ਸੀ ਆ, ਮੇਰੇ ਤਾਂ ਹੱਥ ਚੋਂ ਖੋਲੇ, ਮੈਂ ਤਾਂ ਦੇਖਣ ਵੀ ਨਹੀਂ ਦਿੱਤੇ।
ਓਹੋ ਭਾਈ, ਕੀ ਕਰਾਂ ਮੈਂ, ਤੁਹਾਡਾ ਤੁਹਾਡਾ ਤਾਂ ਰੋਜ਼ ਦਾ ਕੰਮ ਆ। ਮੈਂ ਤਾਂ ਕਹਿਣੀ ਆ ਗੁਰਜੀਤ ਨੂੰ ਵੀ ਇਹਨਾਂ ਦਾ ਇੱਕ ਪਾਸਾ ਕਰ ਦੇ, ਮੈਨੂੰ ਨਹੀਂ ਪਤਾ, ਰੋਜ਼ ਰੋਜ਼ ਇਹਨਾਂ ਨੇ ਤਾਂ ਦੁਖੀ ਕੀਤਾ ਹੋਇਆ ਸਗੋਂ ਮੈਨੂੰ।
ਕੀ ਗੱਲ ਭਾਬੀ, ਹੱਥ ਨਾਲ ਚਟਨੀ ਕੁੱਟੀ ਜਾਂਦੇ ਹੋ?
ਉਹ ਪੁੱਛਣਾ, ਬਾਪੂ ਜੀ ਕਹਿੰਦੇ ਭਾਈ ਅੱਜ ਚਟਨੀ ਬਣਾ ਦੇ, ਮੈਂ ਕਿਹਾ ਚੱਲ ਬਣਾ ਦਿੰਨੀ ਆ, ਮੈਂ ਤਾਂ ਉਹਨਾਂ ਕਰਕੇ ਕੁੱਟਦੀ ਇਹ।
ਅੱਛਾ।
ਹਾਂ।
ਭਾਬੀ, ਮੈਂ ਇੱਕ ਗੱਲ ਕਰਨੀ ਸੀ।
ਹਾਂ, ਦੱਸ।
ਵੀਰੇ ਨੂੰ ਕਹਿ ਕੇ ਤੁਸੀਂ ਸਾਡਾ ਵੀ ਬਾਹਰ ਦਾ ਬਣਵਾ ਦਿਓ।
ਬਾਹਰ ਦਾ? ਲੈ ਹੁਣੇ ਤਾਂ ਤੁਹਾਡਾ ਵਿਆਹ ਹੋਇਆ ਹਲੇ, ਤੁਹਾਨੂੰ ਬਾਹਰ ਜਾਣ ਨੂੰ ਕੀ ਹੋਇਆ? ਜਦੋਂ ਟਾਈਮ ਟਾਈਮ ਆਇਆ ਤੁਹਾਡਾ ਬਾਹਰਲਾ ਵੀ ਬਣਾ ਦਾਂਗੇ।
ਉਹ ਨਹੀਂ ਨਹੀਂ ਭਾਬੀ, ਇਹ ਤਾਂ ਚੱਲ ਠੀਕ ਹੈ, ਬਾਹਰ ਵਗ ਜਾਂਦੇ, ਅਸੀਂ ਹੁਣ ਇੱਥੇ ਰਹਿ ਕੇ ਵੀ ਕੀ ਕਰਨਾ? ਨਾਲੇ ਮੇਰਾ ਤਾਂ ਬਾਈ ਨੂੰ ਮਿਲਣ ਨੂੰ ਬਾਹਲਾ ਜੀ ਕਰੀ ਜਾਂਦਾ।
ਹਰਪ੍ਰੀਤ ਜੀ ਵਾਲੀ ਤਾਂ ਭਾਈ ਕਿਹੜੀ ਗੱਲ ਆ, ਹੁਣ ਜੀ ਤਾਂ ਮੇਰਾ ਵੀ ਨਹੀਂ ਲੱਗਦਾ, ਫਿਰ ਮੈਂ ਕੀ ਕਰਾਂ? ਤੈਨੂੰ ਵੀ ਪਤਾ ਬਾਹਰਲੇ ਬਣਾਉਣੇ ਕਿਹੜਾ ਸੌਖੇ ਪਏ ਆ, ਥੋੜਾ ਬਹੁਤਾ ਟਾਈਮ ਤਾਂ ਲੱਗੂਗਾ। ਚੱਲ ਫਿਰ ਵੀ ਜੇ ਤੂੰ ਬਾਹਲਾ ਕਹਿਨੀ ਆ ਤਾਂ ਇੱਕ ਵਾਰੀ ਮੈਂ ਤੇਰੇ ਵੀਰੇ ਨਾਲ ਗੱਲ ਕਰਕੇ ਦੇਖ ਲੂੰਗੀ। ਨਾਲੇ ਐਂ ਕਰ ਤੇ ਤੂੰ ਬਾਪੂ ਜੀ ਨਾਲ ਗੱਲ ਕਰ ਲੈ।
ਨਾ ਨਾ ਭਾਬੀ ਜੀ, ਬਾਪੂ ਨਾਲ ਤਾਂ ਗੱਲ ਤੁਸੀਂ ਕਰੋ, ਮੈਨੂੰ ਤਾਂ ਡਰ ਲੱਗਦਾ ਬਾਪੂ ਜੀ ਤੋਂ।
ਡਰ ਵਾਲੀ ਤਾਂ ਕਿਹੜੀ ਗੱਲ ਆ, ਚੱਲ ਕੋਈ ਗੱਲ ਨਹੀਂ, ਕਰ ਲੈਣੀ ਆ ਮੈਂ ਬਾਪੂ ਨਾਲ ਗੱਲ।
ਠੀਕ ਹੈ ਭਾਬੀ ਜੀ, ਕਰ ਲਿਓ।
ਚੰਗਾ। ਲੈ ਆ ਤਾਂ ਕਮਾਲ ਹੋ ਗਈ, ਜਦੋਂ ਤੈਨੂੰ ਅਸੀਂ ਕਿਹਾ ਸੀ ਵੀ ਤੂੰ ਪੜ੍ਹ ਕੇ ਬਾਹਰ ਵਗ ਜਾ, ਉਦੋਂ ਤਾਂ ਕਹਿੰਦੀ ਮੇਰਾ ਤਾਂ ਬਾਹਰ ਜਾਣ ਨੂੰ ਜੀ ਨਹੀਂ ਕਰਦਾ, ਹੁਣ ਕਹਿੰਦੀ ਸਾਡਾ ਬਾਹਰ ਦਾ ਬਣਾ ਦਿਓ। ਲੈ ਦੱਸ, ਅਸੀਂ ਤਾਂ ਹਲੇ ਇੱਥੇ ਬੈਠੇ ਆ, ਇਹ ਆਪਦੀਆਂ ਹੋਰ ਹੀ ਸੋਚਾਂ ਸੋਚੀ ਜਾਂਦੀ ਹੈ। ਚੱਲ ਕੋਈ ਗੱਲ ਨਹੀਂ, ਜੇ ਇਹਦਾ ਜੀ ਕਰਦਾ ਆਪਦੇ ਬਾਈ ਨੂੰ ਮਿਲਣ ਨੂੰ ਤਾਂ ਇਹ ਵਗ ਜੂਗੀ, ਪਹਿਲਾਂ ਕਰ ਲੈਣੀ ਆ ਬਾਪੂ ਨਾਲ ਗੱਲ।
ਉਹ ਕੀ ਕਹਿੰਦਾ ਦੱਸ ਮੈਨੂੰ।
ਬਾਪੂ ਜੀ ਹੋਰ ਤਾਂ ਕੋਈ ਗੱਲ ਨਹੀਂ ਸੀ, ਹਰਪ੍ਰੀਤ ਐਂ ਕਹਿੰਦੀ ਸੀ ਆਪਣੀ ਆਕੇ ਸਾਡਾ ਬਾਹਰ ਦਾ ਬਣਾ ਦਿਓ।
ਹਰਪ੍ਰੀਤ?
ਹਾਂਜੀ ਬਾਪੂ ਜੀ।
ਉਹ ਸੌਰਗੇ ਮੈਨੂੰ ਪਤਾ ਨਹੀਂ ਲੱਗਦਾ, ਸਮਝ ਨਹੀਂ ਆਉਂਦੀ ਮੈਨੂੰ ਵੀ ਕੀ ਹੋਇਆ ਇਹਦੇ ਦਿਮਾਗਾਂ ਨੂੰ, ਬਾਹਰ ਦਾ ਕੋਈ ਐ ਖੇੜਾ ਵੀ ਐਂ ਵਗ ਜਾਂਗੇ।
ਓਹੋ ਬਾਪੂ ਜੀ, ਮੈਂ ਤਾਂ ਕੁਛ ਨਹੀਂ ਕਿਹਾ ਉਹਨੂੰ, ਉਹ ਕੁੜੀ ਦਾ ਮਿਲਣ ਨੂੰ ਜੀ ਕਰਦਾ ਹੋਊ ਆਪਦੇ ਭਰਾ ਨੂੰ, ਵਗ ਜਾਣ ਦੇ ਚੱਲ।
ਕੱਲ ਪਰਸੋਂ ਬਿੱਲਾ ਗਿਆਰਾਂ ਲੱਖ ਰੁਪਏ ਦਾ ਇੱਧਰ ਲਾ ਕੇ ਹਟਿਆ ਤੇ ਐ ਕੋਈ ਜ਼ਰੂਰੀ ਨਹੀਂ ਹੁੰਦਾ ਐਵੇਂ ਐਂ ਬੰਦਾ ਐ ਸਿੱਧੇ ਹੀ ਵਗ ਜਾਂਦਾ। ਕਿਹਨੂੰ ਕਿਹਨੂੰ ਐ ਸੱਦੂ? ਹਜੇ ਤੇਰਾ ਤਾਂ ਬਣਿਆ ਨਹੀਂ, ਹਜੇ ਕੁਛ ਸਾਡਾ ਨਹੀਂ ਬਣਿਆ ਮੂੰਹ ਸਿਰ, ਹਜੇ ਉਹਦਾ ਐ ਕਿਵੇਂ ਬਣ ਜੂਗਾ ਮਗਰ?
ਬਾਪੂ ਜੀ ਉਹ ਤਾਂ ਤੁਹਾਡੀ ਗੱਲ ਸਿਆਣੀ ਆ, ਪਰ ਮੈਂ ਕੁੜੀ ਨੂੰ ਜਵਾਬ ਵੀ ਨਹੀਂ ਦੇ ਸਕਦੀ ਸੀ। ਹੁਣ ਤੁਸੀਂ ਦੱਸੋ ਮੈਨੂੰ ਵੀ ਆਪਾਂ ਕੀ ਕਰੀਏ।
ਤੈਨੂੰ ਪੁੱਤ ਪਤਾ ਨੀ, ਤੂੰ ਨਿਆਣੀ ਐ, ਇਹ ਸਾਰੀਆਂ ਬੱਤੀਆਂ ਜਿੰਨੀਆਂ ਹੈਗੀਆਂ ਉਹ ਪਰੋਣਾ ਭਰਾਉਂਦਾ ਹੈਗਾ।
ਬਾਪੂ ਜੀ ਪ੍ਰਾਹੁਣੇ ਨੇ ਤਾਂ ਕਾਹਨੂੰ ਕਿਹਾ, ਹਰਪ੍ਰੀਤ ਕਹਿੰਦੀ ਸੀ ਵੀ ਮੇਰਾ ਮਿਲਣ ਨੂੰ ਜੀ ਕਰਦਾ ਬਾਈ ਨੂੰ।
ਓਹੋ, ਤੁਹਾਡਾ ਕਾਹਨੂੰ ਦਿਮਾਗ ਕੰਮ ਕਰਦਾ ਹੈ, ਤੁਸੀਂ ਤਾਂ ਜਮਾਂ ਹੀ ਭੋਲੇ ਭਾਲੇ ਹੋਗੇ। ਉਹ ਕੰਮ ਵੱਡੀ ਸਾਲ ਦਾ ਵੀ ਜੈ ਮੈਂ ਉਦੋਂ ਦਾ ਦੇਖੀ ਜਾਂਦਾ ਉਹਨੂੰ ਕਈ ਦਿਨਾਂ ਦਾ, ਉਹਦੇ ਲੱਛਣ ਹੋਰੂ ਨਾ, ਹੋਰ ਹੀ ਗੱਲ ਕਰਦਾ, ਹੋਰ ਹੀ ਤੁਰਦਾ, ਹੋਰ ਹੀ ਖੜਦਾ। ਜਦੋਂ ਬੰਦੇ ਦੇ ਕੋਈ ਵਿਗੜਿਆ ਹੋਇਆ ਨਾ ਜਾਂ ਉਦੋਂ ਗੱਲਾਂ ਹੋਰ ਗੋਲ ਮੋਲ ਗੋਲ ਮੋਲ ਬਣਾ ਬਣਾ ਕਰਦਾ। ਥੋੜਾ ਥੋੜਾ ਉਹਨੇ ਆਪਦੀ ਮਾਂ ਨੂੰ ਵੀ ਸਿਖਾਇਆ ਹੋਏਗਾ।
ਬਾਪੂ ਜੀ ਚੰਗਾ ਹੌਲੀ ਬੋਲੋ, ਬੇਬੇ ਸੁਣ ਲੂਗੀ।
ਬੇਬੇ ਸੁਣ ਸੁਣ ਲੈ ਬੇਬੇ।
ਅੱਛਾ ਨਾ, ਮੇਰੀ ਧੀ ਬਾਹਰ ਨਹੀਂ ਜਾ ਸਕਦੀ? ਮੇਰੀ ਧੀ ਦਾ ਵੀ ਅੱਧ ਹੈ ਇਸ ਘਰ ਵਿੱਚ।
ਉਹ ਬੱਚ ਗਏ ਆਦਣਗੇ, ਐ ਕੋਈ ਮਖੌਲ ਐ, ਐ ਮਾਰ ਸਕਦੇ ਨੇ ਵੀ ਇਹ ਬਾਜੂ
ਕਿਉਂ ਨਾ ਮਖੌਲ ਨੂੰ ਕੀ ਹੈ? ਉਹ ਵਾਲਾ ਮੁੰਡਾ ਕਿਵੇਂ ਭੇਜਦਾ ਬਾਹਰ? ਉਦੋਂ ਮਖੌਲ ਨਹੀਂ ਸੀ।
ਉਹਨੇ ਆਈਲੈਟਸ ਕੱਢਿਆ ਹੋਇਆ, ਆਈਲੈਟਸ ਆ ਬੈਠੀ ਐ, ਇਹ ਨਹੀਂ ਜਾ ਸਕਦੀ ਮਗਰ ਜੇ ਨਹੀਂ ਜਾਣਾ ਹੋਵੇ, ਇਹ ਗਣਾ ਗਣਾ ਵਗ ਜੂਗਾ, ਐਂ ਤੁਰ ਜਾ।
ਪਤਾ ਹੀ ਹੈ, ਮੇਰੀ ਧੀ ਬਾਰੇ ਤਾਂ ਨਹੀਂ ਟੱਪੋਗੇ ਤੁਸੀਂ।
ਬੇਬੇ ਜੀ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਬਾਪੂ ਠੀਕ ਕਹਿ ਰਿਹਾ ਵੀ ਐ ਨਹੀਂ ਜਾਇਆ ਜਾਂਦਾ ਹੋਣਾ, ਆਪਾਂ ਨੂੰ ਕੀ ਪਤਾ ਨਹੀਂ ਭਲਾ ਉਹ ਬੇਬੇ ਬਾਪੂ ਨੂੰ ਨਾ ਬੁਲਾ ਲੈਂਦੇ ਹੁਣ ਨੂੰ।
ਨਾ ਕੋਈ ਨਾ ਪੁੱਤ, ਜੇ ਮੇਰੀ ਧੀ ਨੇ ਕਹਿਤਾ ਇੰਨਾ ਤੜਫਣ ਦੀ ਕੀ ਲੋੜ ਸੀ?
ਉਹ ਤੂੰ ਤੇਰਾ ਆ ਗਈ, ਮੈਂ ਤੈਨੂੰ ਕਹਾ ਤੂੰ ਦੂਜੀਆਂ ਪੀੜ੍ਹੀਆਂ ਪੜਦੀ ਐ, ਇਹ ਬੱਤੀਆਂ ਤੈਨੂੰ ਕਿਹੜਾ ਕੰਜਰ ਦਿੰਦਾ ਹੈ?
ਤੈਨੂੰ ਬੱਤੀਆਂ ਦਿੰਦੀ ਐ, ਮੈਨੂੰ ਨਹੀਂ ਕੋਈ ਬੱਤੀਆਂ ਦਿੰਦਾ।
ਹੂੰ, ਤੈਨੂੰ ਦਿੰਦੀਆਂ ਬੱਤੀਆਂ।
ਹਾਂ, ਉਹਦੀਆਂ ਬੱਤੀਆਂ ਨਾਲ ਚੜ੍ਹੀਆਂ ਹੀ ਤੂੰ ਬੋਲਦਾ।
ਹੁਣ ਤੱਕ ਤਾਂ ਮੈਂ ਨਾ ਕਦੇ ਕੋਈ ਗੱਲ ਲੈਣੀ ਨਹੀਂ ਸੀ, ਪਰ ਹੁਣ ਤੂੰ ਇਹ ਲੱਛਣਾਂ ਤੇ ਆ ਗਈ ਨਾ, ਤੂੰ ਆਪ ਨੂੰ ਸੋਚ ਲੈ ਕੀ ਮੰਗਦਾ ਹੈ।
ਲੈ ਦੇਖ ਲੈ ਪੁੱਤ।
ਤੂੰ ਆਂਦੇ ਅੰਦਰ ਕੀ ਮਤਲਬ ਕਰੇ ਹੱਥ ਕਰੂਗਾ?
ਉਹ ਮੈਂ
ਤੂੰ ਆਦਮੀ ਨਹੀਂ ਕੌਣ ਵੀ
ਤੇ ਹੋਰ ਨਾ ਉਹ ਇਸ ਘਰ ਦੀ ਧੀ ਨਹੀਂ।
ਬੇਬੇ
ਧੀ ਆ ਤੈਨੂੰ ਕਿਤੇ ਉਰੂ ਨੂੰ ਸੁਣਿਆ।
ਮੰਮੀ, ਮੇਰੀ ਗੱਲ ਤਾਂ ਸੁਣੋ, ਨਾਲੇ ਆਦਾ ਨਹੀਂ ਤਾਂ ਕੋਈ ਗੱਲ ਹੀ ਨਹੀਂ। ਅਸੀਂ ਕਿਹੜਾ ਹਰਪ੍ਰੀਤ ਨੂੰ ਕਦੇ ਬਗਾਨੀ ਸਮਝਿਆ? ਆਪਦੇ ਨਾਲੋਂ ਵੱਧ ਕੇ ਕਰਦੇ ਆ ਉਹਦਾ।
ਪੁੱਤ, ਮੈਂ ਬਗਾਨੀ ਨਹੀਂ ਕਹਿੰਦੀ, ਫਿਰ ਗੱਲ ਗੱਲ ਤੇ ਮੇਰੀ ਧੀ ਨੂੰ ਐ ਕਹਿੰਦੇ ਤੇ ਗੱਲ ਗੱਲ ਤੇ ਉਹ ਬੋਲਦੀ ਐ ਤਾਂ ਕਹਿੰਦੀ ਐ।
ਮੈਨੂੰ ਨਹੀਂ ਪਤਾ, ਮੈਨੂੰ ਇਹ ਦੱਸ ਤੇਰਾ ਤੇ ਕਹਿਣਾ ਮਤਲਬ ਕੀ?
ਹਾਂ,
ਤੂੰ ਅੰਦਰ ਕਿਹਾ ਕਿਵੇਂ ਕਿਵੇਂ ਕਹੇਗੀ?
ਮੈਂ ਤਾਂ ਹੀ ਕਹੂੰਗੀ ਜਦੋਂ ਮੇਰੀ ਧੀ ਨਾਲ ਐ ਕਰੋਗੇ ਤਾਂ।
ਧੌਣ ਪੱਟ ਨੂੰ ਧੌਣ ਕਿਤੇ ਚੰਬੜੀ ਨਹੀਂ
ਆ ਵੇਖ ਲੈ ਹਰਪ੍ਰੀਤ।
ਬਾਪੂ ਜੀ, ਚੱਲ ਕੋਈ ਨਹੀਂ, ਤੁਸੀਂ ਚੁੱਪ ਕਰ ਜਾਓ।
ਭੈਣ ਚੰਬੜੀ ਨਹੀਂ ਨਾ।
ਓਹੋ ਬਾਪੂ ਜੀ, ਚੱਲ ਕੋਈ ਨਹੀਂ,
ਉਹ ਜਾਤ ਤਾਂ ਹੀ ਤਾਂ ਜਿਹੜੀ ਜਾਂਦੀ ਹੈ
ਚੱਲ ਕੋਈ ਨਹੀਂ, ਤੁਸੀਂ ਚੁੱਪ ਕਰ ਜਾਓ ਫਿਰ।
ਵਿੱਚ ਜਾਂਦੇ ਨੇ ਬੰਦੇ ਮੈਂ ਤੂੰ ਗੱਲ ਤੁਸੀਂ ਚੁੱਪ ਕਰ ਜਾ ਬਾਬੂ, ਚੁੱਪ ਨਹੀਂ ਕਰ ਲੈ। ਅੱਜ ਇਹ ਅੱਧ ਕਹਿੰਦੇ ਕਹਾ ਉਹ ਸਿਖਾਉਂਦਾ ਉਹ ਮੈਨੂੰ ਪਤਾ ਤੇ ਕਹੀ ਨਾ।
ਚੱਲ ਕੋਈ ਨਹੀਂ ਬਾਪੂ ਜੀ, ਠੰਡੇ ਹੋ ਜਾਓ ਤੁਸੀਂ, ਕੋਈ ਨਹੀਂ, ਬੈਠੋ ਇੱਥੇ।
ਮੈਨੂੰ ਨਹੀਂ ਪਤਾ, ਬਸ ਇਹਨਾਂ ਨੂੰ ਐ ਕਹਿੰਦੇ ਵੀ ਪਰੌਣੇ ਨੂੰ ਭੇਜਣ ਦਾ ਭੇਜ ਦੇ ਪਿੰਡ, ਨਹੀਂ ਤਾਂ ਕੋਈ ਬਾਕਾ ਹੋ ਜਾਊਗਾ ਬਸ।
ਚੱਲ ਠੀਕ ਹੈ ਬਾਪੂ ਜੀ, ਕਹਿ ਦਿੰਦੀ ਆ, ਤੁਸੀਂ ਨਾ ਐਵੇਂ ਘਬਰਾਓ, ਮੈਂ ਬੇਬੇ ਜੀ ਨਾਲ ਗੱਲ ਕਰਦੀ ਆ ਜਾ ਕੇ।
ਕਰਦੇ ਆ ਬੇਬੇ ਜੀ ਨਾਲ ਗੱਲ, ਸੁਣ ਲੀਆਂ ਬੇਬੇ ਜੀ ਦੀਆਂ ਗੱਲਾਂ। ਬੇਬੇ ਜੀ ਤੇਰਾ ਪੈਰ ਤੇ ਪਾਣੀ ਪੈਣ ਦੂਗੀ, ਜੇ ਮੇਰੇ ਦਾ ਚਾਲੀ ਵਰੇ ਦਾ ਪੈਣ ਨਹੀਂ ਦਿੱਤਾ ਨਾ ਪੈਰ ਤੇ ਪਾਣੀ। ਹੂੰ ਕਿੱਡੀ ਗਾਹ ਚੜੀ ਡਾਣੀ ਅੱਧ ਤੇ ਬਾਕੀ ਲੈ।
ਤੂੰ ਤਾਂ ਮੇਰਾ ਤੇਰਾ ਤੇ ਆ ਗਈ। ਇਹ ਮੇਰਾ ਤੇਰਾ ਮੈਨੂੰ ਅੱਧੇ ਦੀ ਕਹਿੰਦੀ ਸੀ, ਸਮਝਾਉਂਦੀ ਸੀ ਇਹਨੂੰ। ਹੁਣ ਆ ਗਈ ਨਾ ਜ਼ਮੀਨਾਂ ਤੇ, ਨਾਲੇ ਹੁਣ ਇਹਨੂੰ ਚਾਨਣ ਹੋ ਗਿਆ ਸਾਰਾ।
ਨਾ ਕੀ ਚਾਨਣ ਹੋ ਗਿਆ? ਜ਼ਮੀਨ ਹੈ ਨਹੀਂ ਮੇਰਾ, ਮੇਰਾ ਸਾਰਾ ਅੱਧ ਹੈ ਨਹੀਂ ਇਹਦੇ 'ਚ।
ਅੱਧ ਤਾਂ ਤੇਰਾ ਹੈਗਾ ਸੀ, ਮੈਂ ਉਹਦੇ ਸਮਝਾਉਂਦੀ ਹੁੰਦੀ ਸੀ ਇਹਨੂੰ ਵੀ ਇਹ ਸਰੀਕਾ ਇਹੀ ਕਰਦੀ ਐ, ਇਹਦੇ ਪੈਰੋਂ ਹੁੰਦਾ ਸਾਰਾ ਕੁਝ।
ਅੱਛਾ, ਮੈਂ ਸਰੀਕਾ ਕਰਦੀ ਐ?
ਹਾਂ,
ਸਰੀਕਾ ਤੂੰ ਵੀ ਕਰਦੀ ਐ। ਮੈਂ ਤਾਂ ਜਿਹੜੀ ਖਰੀ ਗੱਲ ਐ ਉਹ ਕਹਿਨੀ ਐ, ਤੈਨੂੰ ਲੱਗਦੀ ਐ ਮਿਰਚਾਂ ਖਰੀ ਗੱਲ ਤੇ।
ਹੁਣ ਹੁਣ ਮੁੰਡੇ ਦਾ ਤੇ ਕੁੜੀ ਦਾ ਸਾਨੂੰ ਤਾਂ ਇਹ ਸਰੀਕਾ ਨਹੀਂ ਸੀ, ਅਸੀਂ ਤਾਂ ਕੁੜੀ ਨੂੰ ਉਵੇਂ ਸਮਝਦੇ ਸੀ, ਉਵੇਂ ਵਿਆਹ ਤੇ ਪੈਸੇ ਲਾਏ ਸੀ। ਹੁਣ ਤੂੰ ਮੁੰਡੇ ਦਾ ਸਰੀਕਾ ਕਰਦੀ ਸੀ, ਮੈਂ ਉਹ ਵੀ ਜਰ ਲਿਆ ਸੀ। ਹੁਣ ਤੇਰਾ ਚਾਨਣ ਹੋ ਗਿਆ ਨਾ ਵੀ ਮੁੰਡੇ ਦਾ ਸਰੀਕਾ ਕਰਦੀ ਐ ਤੂੰ।
ਅੱਛਾ
ਹਾਂ ਹਾਂ, ਮੈਂ ਨਹੀਂ ਕਰਿਆ ਸੀ।
ਅੱਛਾ, ਨਾ ਮੈਂ ਕਿਆ ਸਰੀਕਾ ਕਰਦੀ ਐ, ਤੂੰ ਸਰੀਕਾ ਨਹੀਂ ਕਰਦੀ? ਨਾ ਬਾਹਰ ਭੇਜਣ ਵਾਲੇ ਮੇਰੀ ਧੀ ਵਾਰੀ ਫੱਟ ਦੇਣੇ ਕਿਵੇਂ ਕਹਤਾ ਇਹਨੇ ਤੇਰੇ ਪਿੱਛੇ ਲੱਗ ਕੇ ਅਕੇ ਕੁੜੀ ਬਾਹਰ ਕਿਵੇਂ ਜਾਊਗੀ?
ਮੈਂ ਕੁੜੀ ਕਿਵੇਂ ਜਾਊ ਬਾਹਰ? ਕੁੜੀ ਨਹੀਂ ਜਾ ਸਕਦੀ ਐ ਬਾਹਰ।
ਅੱਛਾ, ਜੇ ਕੁੜੀ ਨਹੀਂ ਬਾਹਰ ਜਾ ਸਕਦੀ ਨਾ, ਗੱਲ ਸੁਣ ਲੈ ਮੇਰੀ, ਆ ਘਰ ਵੀ ਅੱਧਾ ਮੇਰਾ, ਜ਼ਮੀਨ ਵੀ ਅੱਧੀ ਮੇਰੀ ਤੇ ਆ ਬੰਦਾ ਵੀ ਮੇਰਾ।
ਆਏ ਬੰਦਾ ਕਿਵੇਂ ਤੇਰਾ?
ਓਏ ਬਾਬਾ ਮੈਨੂੰ
ਨਹੀਂ ਮੇਰਾ ਹੀ ਐ।
ਆਏ
ਛੱਡ ਦੋ, ਮੈਨੂੰ
ਤੂੰ ਕਰ ਲੈ, ਮੈਂ ਉੱਧਰ ਨਹੀਂ ਜਾਣ ਦਿੰਦੀ
ਬੰਦਾ ਕਿਵੇਂ ਬਾਹਰ?
ਭੈਣ ਦੇ
ਆਏ ਬੰਦਾ ਕਿਵੇਂ ਬਾਹਰ?
ਤੇਰੇ ਨੂੰ।
ਜਾਤ
ਆਏ ਕਿਵੇਂ ਬੰਦਾ?
ਮੈਂ ਤੇਰੇ ਘਰੇ ਜਾਣ ਨਹੀਂ ਦਿੰਦੀ, ਤੈਨੂੰ ਦੱਸਦਾ ਬਸ।
ਦਿਮਾਗ ਹਲਿਆ।
ਕਿਵੇਂ ਨਹੀਂ ਜਾਣ ਦਿੰਦੀ?
ਨਹੀਂ ਜਾਣ ਦਿੰਦੀ।
ਓਹੋ, ਕਿਉਂ ਲੜਦੀ ਹੋ
ਉਹ
ਹਾਂ ਹਾਂ, ਦੱਸ
ਬੇਬੇ?
ਆਇਆ ਸਬਾਈ ਨਾ ਕਰਿਆ ਕਰੋ, ਮੈਂ ਤੁਹਾਨੂੰ ਛੱਡ ਕੇ ਦੋਵਾਂ ਨੂੰ ਤੁਰ ਜੂਗਾ। ਧੱਕੇ ਖਾਣਾ ਲੈ ਲਓ ਜ਼ਮੀਨ ਨੂੰ, ਕਿੱਥੋਂ ਲਿਆਉਂਗਾ
ਨਾ। ਜਦੋਂ ਮੈਂ ਗੱਲ ਕਹਿਣੀ ਐ ਉਹਦੀ ਤੂੰ ਐ ਕਰਦਾ, ਉਹਦੀ ਐ ਕਰਦਾ।
ਮੈਨੂੰ ਨਹੀਂ ਪਤਾ। ਇਹ ਕਹਿੰਦੇ ਮੈਂ ਕਹਿੰਦਾ ਤੁਸੀਂ ਜ਼ਮੀਨ ਸਾਹਬ ਨਾਲ ਘਰ ਸਾਂਭ ਲਓ, ਦਫਾ ਹੋ, ਆਪਾਂ ਤਾਂ ਚੱਲਦੇ ਆ।
ਬਾਪੂ ਜੀ, ਕਿੱਥੇ ਜਾਂਦੇ ਹੋ?
ਮੈਨੂੰ ਨਹੀਂ ਪਤਾ, ਬਸ ਕੁੜੀਆਂ ਤੂੰ ਨਾ ਚੋਣੀ ਤੂੰ ਵਿੱਚ ਨਾ ਮਾਰੀ, ਬਸ ਦਫਾ ਹੋ ਬਾਬਾ ਮੈਨੂੰ ਬੜਾ
ਉਹ ਮੇਰੀ ਗੱਲ ਤਾਂ ਸੁਣ ਲਓ। ਲੈ ਹੁਣ ਦੇਖ ਲਓ।
ਹੁਣ ਸੌਖੀ ਐ?
ਤੂੰ ਸੌਖੀ ਰਹਿ ਜਾ,
ਬਾਪੂ ਜੀ, ਮੇਰੀ ਗੱਲ ਸੁਣੋ
ਮੈਂ ਨਹੀਂ ਸੌਖੀ, ਤੂੰ ਸੌਖੀ ਐ। ਉਹਨੂੰ ਕੱਢ ਕੇ
ਜਿੰਨਾ ਚਿਰ ਕੋਈ ਘਰ ਚ ਮਰਦਾ ਨਹੀਂ ਤੂੰ ਹਟਦੀ ਨਹੀਂ।
ਓਹੋ ਬੇਬੇ, ਤੁਹਾਡੀ ਲੜਾਈ ਨੇ ਨਾ ਬਾਪੂ ਬਾਹਰ ਕੱਢਤਾ।
ਨਹੀਂ ਇਹਦੀ ਲੜਾਈ ਨਾ ਕੱਢਿਆ ਇਹਨੇ।
ਇਹਨੇ ਕੱਢਿਆ ਇਹਨੇ।
ਨਹੀਂ ਤੂੰ ਕੱਢਿਆ ਬਤਾਲਣੇ ਤੂੰ।
ਤੂੰ ਆਪ ਤਾਲਣ ਸਿਰੇ ਦੀ ਜਮਾ ਸਿਰੇ ਦੀ, ਤੂੰ ਨਹੀਂ ਕਲੇਸ਼ ਬੁਝਣ ਦਿੰਦੀ।
ਹਾਂ, ਮੈਂ ਕਿਉਂ ਆ, ਤੂੰ ਆ। ਹਾਂ, ਹੋਰ ਮੈਂ ਨਹੀਂ ਕਲੇਸ਼ ਬੁਝਣ ਦਿੰਦੀ।
ਹੁਣ ਠੰਡੀ ਸੀੜੀ ਹੋ ਜਾ।
ਹਾਂ, ਜਦ ਦੇਖ ਕੇ ਤੇਰਾ ਪਤਿੰਦਰ ਨੂੰ ਕਿੱਧਰ ਗਿਆ ਹੁਣ।
ਤੂੰ ਦੇਖ ਪਤੰਦਰ ਨੂੰ
ਚੱਲ ਬਾਪੂ ਬੇਬੇ।
ਹਾਂ ਆਹੋ, ਮੈਂ ਤਾਂ ਹੁਣ ਦੇਖ ਕੇ ਆਉਂਗੀ।
ਕਿੱਧਰ ਗਿਆ, ਤੂੰ ਨਹੀਂ ਤੈਥੋਂ ਦੇਖਿਆ ਜਾਂਦਾ।
ਜੀ, ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣ ਲਓ ਬਾਪੂ ਜੀ।
ਕੋਈ ਗੱਲ ਸੁਣ ਲੈ ਮੇਰੀ, ਮੈਨੂੰ ਨਾ ਬੁਲਾਈ ਬਸ।
ਤੈਨੂੰ ਸੌ ਲੱਗੇ ਮੇਰੀ ਮੈਨੂੰ ਬਣਾ।
ਬਾਪੂ ਜੀ ਉਹਨਾਂ ਕਰਕੇ ਦੇਖੀ ਤੁਸੀਂ
ਮੈਂ ਤੈਨੂੰ ਕਿਹਾ ਲੱਗਦਾ, ਚੁੱਪ ਕਰ ਜਾ ਬਸ।
ਫਿਰ ਜਾਓਗੇ ਕਿੱਥੇ, ਮੈਨੂੰ ਦੱਸ ਤਾਂ ਦਿਓ।
ਮੈਂ ਤੇਰੇ ਕੀ ਲੋੜ ਨਹੀਂ।
ਬਾਪੂ ਜੀ, ਮੈਂ ਇੱਕ ਵਾਰੀ ਮੇਰੀ ਗੱਲ ਸੁਣ ਲਓ, ਦੇਖੀ ਨਾ ਜਾਓ। ਓ ਇਹਨਾਂ ਦਾ ਕੀ ਹੈ ਬਾਪੂ ਜੀ, ਇਹਨਾਂ ਕਰਕੇ ਹੁਣ ਤੁਸੀਂ ਘਰ ਥੋੜੀ ਛੱਡਣਾ। ਕੋਈ ਗੱਲ ਨਹੀਂ, ਇਹਨਾਂ ਨਾਲ ਕਰਨ ਦੇ ਗੱਲ। ਆਹੋ ਆਹੋ, ਨਾ ਹੁਣ ਇੱਧਰ ਕੀ ਕਰਨ ਚੱਲੋ? ਆ ਜਾਓ ਹੁਣ ਘਰੇ ਮੁੜੋ, ਤੁਹਾਡੇ ਕਰਕੇ ਹੋਇਆ ਸਾਰਾ ਕੰਜਰਖਾਨਾ।
ਨਹੀਂ ਉਹਦੇ ਕਰਕੇ ਹੋਇਆ, ਸਾਡੇ ਕਰਕੇ ਕਿਉਂ ਹੋਇਆ? ਉਹਨੂੰ ਪੁੱਛ ਲੈ।
ਉਹ ਬੇਬੇ ਤੂੰ ਕਿਹੜਾ ਘੱਟ ਆ, ਤੂੰ ਕਿਹੜਾ ਚੁੱਪ ਕਰਦੀ ਆ? ਉਹ ਬਾਗਿਆ ਬਾਪੂ ਘਰੋਂ, ਹੁਣ ਦੱਸੋ ਕੀ ਕਰੂੰਗੀਆਂ ਹੁਣ ਚ?
ਤੇ ਫਿਰ ਤੂੰ ਗਈ ਸੀ, ਮੋੜ ਕੇ ਨਹੀਂ ਲਿਆਈ?
ਆਹੋ ਆਹੋ, ਤੁਸੀਂ ਰਸਾ ਕੇ ਭੇਜ ਦਿਆ ਕਰੋ ਤੇ ਮੈਂ ਮੋੜਦੀ ਰਿਹਾ ਕਰਾਂ। ਜੋ ਤੁਹਾਡੇ ਕਹੀ ਨਹੀਂ ਗੱਲ ਸੁਣਦਾ, ਮੇਰੀ ਕਿੱਥੋਂ ਸੁਣੂਗਾ ਉਹ?
ਨਹੀਂ ਇਹ ਪਾਉਂਦੀ ਆ ਪੌੜੇ ਜਿੰਨੇ ਪਾਉਂਦੀ ਐ।
ਕੁੜੇ ਪੁੱਤ ਬਾਂਹ ਫੜ ਲੈਂਦੀ, ਬਾਂਹ ਫੜ ਲੈਂਦੀ ਪੁੱਤ।
ਹਾਂ
ਬੇਬੇ ਤੂੰ ਫੜ ਕੇ ਰੱਖ ਲੈਂਦੀ। ਪਹਿਲਾਂ ਤੁਸੀਂ ਐਂ ਦੱਸੋ, ਤੁਸੀਂ ਲੜਦੀਆਂ ਕਿਉਂ ਸੀ?
ਕੁੜੇ ਨਹੀਂ ਹਟਦੀ।
ਓਹੋ, ਉਹ ਰਹਿਣ ਦੇ ਬੇਬੇ, ਟਿਕ ਜਾ, ਤੁਸੀਂ ਤਾਂ ਦੋਨੇ ਨਹੀਂ ਹਟਦੀਆਂ।
ਅੱਛਾ,
ਆ ਹੁਣ ਬੈਠੀਆਂ ਰਹੋ ਚੌੜੀਆਂ ਹੋ ਕੇ।
ਭਾਬੀ ਜੀ।
ਹਾਂ ਹਰਪ੍ਰੀਤ, ਕੀ ਹੋ ਗਿਆ?
ਭਾਬੀ, ਤੁਸੀਂ ਕਿਉਂ ਟੈਨਸ਼ਨ ਲਈ ਆ?
ਲੈ ਟੈਨਸ਼ਨ ਹੋਵੇ ਕਿਉਂ ਨਾ, ਦੇਖ ਲਾ ਅੱਜ ਹਫਤਾ ਹੋ ਗਿਆ ਬਾਪੂ ਨੂੰ ਘਰੋਂ ਗਏ ਨੂੰ, ਹਲੇ ਤੱਕ ਨਾ ਉਹਦਾ ਕੋਈ ਫੋਨ ਲੱਗਦਾ ਨਾ ਕੋਈ ਅਤਾ ਪਤਾ। ਸਾਰੇ ਕਿਤੇ ਪਤਾ ਕਰ ਲਿਆ, ਉਧਰੋਂ ਗੁਰਜੀਤ ਗਾਲਾਂ ਕੱਢੀ ਜਾਂਦਾ ਹੈ।
ਅਸਲ ਵਿੱਚ ਭਾਬੀ ਜੀ, ਇਹ ਸਭ ਕੁਝ ਮੇਰੇ ਕਰਕੇ ਹੋਇਆ। ਕਿਉਂ ਮੈਂ ਗੱਲ ਬਾਹਰ ਜਾਣ ਦੀ ਕੀਤੀ ਤੇ ਕਿਉਂ ਲੜਾਈ ਹੋਈ ਤੇ ਕਿਉਂ ਬਾਪੂ ਜੀ ਘਰ ਛੱਡ ਕੇ ਗਏ।
ਹਰਪ੍ਰੀਤ, ਤੂੰ ਕਿਉਂ ਗੱਲ ਆਪਦੇ ਸਿਰ ਲੈਨੀ ਆ? ਤੈਨੂੰ ਕਿਹੜਾ ਪਤਾ ਨਹੀਂ ਘਰ 'ਚ ਕੀ ਕੁਛ ਚੱਲਦਾ। ਦਿਨ ਵਿੱਚ ਵੀ ਦਸ ਦਸ ਵਾਰੀ ਤਾਂ ਇਹਨਾਂ ਦੀ ਲੜਾਈ ਹੁੰਦੀ ਸੀ। ਅਸਲ ਵਿੱਚ ਨਾ ਬਾਪੂ ਜੀ ਇਹਨਾਂ ਤੋਂ ਅੱਕੇ ਪਏ ਸੀ, ਉਹ ਵੀ ਕੀ ਕਰਦੇ।
ਚਲੋ ਕੋਈ ਗੱਲ ਨਹੀਂ ਭਾਬੀ ਜੀ, ਤੁਸੀਂ ਟੈਨਸ਼ਨ ਨਾ ਲਓ, ਬਾਪੂ ਜੀ ਆ ਜਾਣਗੇ ਘਰ।
ਓਏ ਆ ਤਾਂ ਜਾਣਗੇ, ਮੈਨੂੰ ਤਾਂ ਇਹ ਟੈਨਸ਼ਨ ਹੋਈ ਪਈ ਆ ਵੀ ਹੈ ਕਿੱਥੇ ਆ ਬਾਪੂ ਜੀ, ਇੱਕ ਵਾਰੀ ਗੱਲ ਤਾਂ ਕਰ ਲੈਣ ਘੱਟੋ ਘੱਟ।
ਨਹੀਂ ਤੂੰ ਪੁੱਛ ਲੈ ਤੇਰੀ ਭੂਆ ਦੇ ਮੁੰਡੇ ਕੋਲੇ, ਉਹਦੇ ਨਾਲ ਵਾਹਵਾ ਬਣਦੀ ਸੀ, ਕਿਤੇ ਉਹਦੇ ਕੋਲ ਨਾ ਵਗ ਗਿਆ ਹੋਵੇ।
ਨਹੀਂ ਮੈਂ ਤਾਂ ਤੇਰੇ ਬਿਨਾਂ ਕਹੀ ਪੁੱਛ ਲਿਆ, ਉਹ ਤਾਂ ਉੱਥੇ ਭੈਣੇ ਕਿਤੇ ਨਹੀਂ ਗਿਆ।
ਮੈਂ ਤਾਂ ਆਪ ਆਪਦੀਆਂ ਸਕੀਰੀਆਂ 'ਚ ਸਾਰੇ ਪੁੱਛ ਲਿਆ, ਕਿਤੇ ਨਹੀਂ ਭੈਣੇ। ਹੁਣ ਕੀ ਕਰੀਏ?
ਕਿਤੇ ਤੂੰ ਆਪਦੀ ਨਿੱਘ ਦੀ ਸਕੀਰੀ ਚ ਪੁੱਛ ਲੈ ਕਿਸੇ ਚ ਹੋਰ।
ਮੈਂ ਕੋਈ ਛੱਡੀ ਨਹੀਂ ਸਕੀਰੀ, ਸਾਰਿਆਂ 'ਚ ਤਾਂ ਪੁੱਛ ਲਿਆ।
ਮੈਂ ਤਾਂ ਸਾਰੇ ਸਕੀਰੀਆਂ ਚ ਪੁੱਛ ਲਿਆ, ਸੰਗਾ ਸੰਸੇ ਵਾਲੀ ਗੱਲ ਹੋ ਗਈ।
ਕੀ ਪਤਾ ਕਿੱਥੇ ਵਗ ਗਿਆ ਕਿੱਥੇ ਨਹੀਂ।
ਤਾਂ ਚਿੰਤਾ ਖੜੀ ਕੁੜੇ, ਆਹ ਕੌਣ ਆ ਗਿਆ?
ਕੌਣ ਹੈ?
ਅੱਗੇ ਤਪੇ ਪਏ ਹੈਗੇ। ਜਾਂ ਖੋਲਿਆ ਤੂੰ ਖੋਲਿਆ
ਚਾ ਖੋ ਲਿਆ, ਕੌਣ ਹੈ? ਨਹੀਂ ਮੈਥੋਂ ਨਹੀਂ ਜਾਇਆ ਜਾਂਦਾ।
ਲੈ ਮੈਂ ਖੋਲ ਕੇ ਆਵਾਂ, ਪਤਾ ਨਹੀਂ ਕੌਣ ਆ ਗਿਆ।
ਅਸੀਂ ਤਾਂ ਅੱਗੇ ਦੁਖੀ ਹੋ ਰਹੇ, ਆਉਣ ਵਾਲੇ ਉਦੋਂ ਤਪਾਉਂਦੇ ਨੇ।
ਨਹੀਂ ਆ ਗਿਆ।
ਆ ਗਿਆ?
ਹਾਂ।
ਆ ਜਾਓ।
ਆ ਕਿਹਨੂੰ ਲਿਆ?
ਤੁਸੀਂ ਕੀ ਲੈਣਾ? ਕਿਸੇ ਨੂੰ ਲਿਆਇਆ ਨਾ ਲਿਆ, ਤੁਹਾਨੂੰ ਘਰ ਚਾਹੀਦਾ, ਜ਼ਮੀਨ ਚਾਹੀਦੀ ਉਹਦੀ ਸਾਂਭੋ।
ਨਹੀਂ ਤੂੰ ਕੌਣ ਹੈ? ਆ ਗਈ ਮੂੰਹ ਚੱਕ ਕੇ।
ਮੈਂ ਇਸ ਘਰ ਦੀ ਮਾਲਕਣ, ਅਗਲਾ ਮਾਲਕਣ ਬਣਾ ਕੇ ਲੈ ਕੇ ਆਇਆ।
ਕਿਉਂ ਅਸੀਂ ਕੀ ਮਰੀਆਂ ਹੋਈਆਂ ਸੀ?
ਤੇ ਤੁਸੀਂ ਤਾਂ ਜਿਉਂਦੀਆਂ ਹੀ ਮਰੀਆਂ ਹੋਗੀਆਂ। ਤੇ ਹੁਣ ਮੈਂ ਨਾ ਇਹਦੇ ਨਾਲ ਖੜੀ ਆ, ਤੁਹਾਡੀ ਹਿੰਮਤ ਨਹੀਂ ਹੋਣੀ ਕੁਛ ਕਹਿਣ ਦੀ। ਪਿੱਛੇ ਹਟੋ।
ਸਾਡੇ ਘਰੋਂ
ਆ ਜਾ, ਤੂੰ ਕੀ ਲੈਣਾ ਇਹਨਾਂ ਤੋਂ? ਆ ਜਾ, ਆ ਜਾ,
ਲੈ ਅਸੀਂ ਘਰ ਦੀਆਂ ਮਾਲਕਣਾ, ਤੂੰ ਕਿੱਥੇ ਮਾਲਕਣ ਬਣ ਗਈ?
ਨਹੀਂ ਚੁੱਪ ਕਰ ਜਾ।
ਕਰ ਲਾ ਹਿਸਾਬ ਲੈ।
ਭਾਬੀ ਜੀ, ਤੁਸੀਂ ਤਾਂ ਬਾਈ ਦਾ ਵੀ ਦਿਲ ਦੁਖੀ ਕਰ ਦਿੰਦੇ ਹੋ।
ਕੀ ਦਿਲ ਦੁਖੀ ਕਰਦੀ ਆ? ਹੁਣ ਗੱਲ ਕਰਕੇ ਇੰਨਾ ਕੁ ਤਾਂ ਕੁਝ ਦੱਸਣਾ ਹੀ ਹੋਇਆ ਫਿਰ।
ਆ ਜਾ, ਆ ਜਾ।
ਬੈਠੇ ਆ ਰੂਮ ਤੇਰਾ ਜੀ, ਬੈਠ।
ਬਾਪੂ ਜੀ, ਕੌਣ ਨੇ ਇਹ?
ਤੂੰ ਪੁੱਤ ਪਾਣੀ ਲਿਆ, ਤੈਂ ਕੌਣ ਤੋਂ ਕੀ ਲੈਣਾ?
ਪਾਣੀ ਤਾਂ ਮੈਂ ਲਿਆ ਦਿੰਦੀ ਆ, ਪਰ ਐ ਵੀ ਦੱਸੋ ਵੀ ਹੈ ਕੌਣ ਹੈ?
ਤੁਸੀਂ ਕੀ ਲੈਣਾ? ਕੌਣ ਕੌਣ ਤੋਂ?
ਲੈ ਬਾਪੂ ਜੀ, ਅਸੀਂ ਘਰ ਚੋਂ ਨਹੀਂ ਹੈਗੇ? ਸਾਨੂੰ ਵੀ ਤਾਂ ਪਤਾ ਹੋਣਾ ਚਾਹੀਦਾ ਵੀ ਕੌਣ ਹੈ।
ਆ ਦੇਖ ਲੈ ਵੀਰਪਾਲ, ਘਰ ਦੀ ਮਾਲਕਣ ਹੈ ਕਹਿੰਦਾ।
ਘਰ ਦੀ ਮਾਲਕਣ?
ਹਾਂ।
ਬਾਪੂ ਜੀ, ਆ ਕੀ ਗੱਲ ਬਣੀ? ਤੁਸੀਂ ਕੀ ਕਰੀ ਜਾਂਦੇ ਹੋ?
ਕੁੜੀਆ, ਤੈਨੂੰ ਮੈਂ ਤਿੰਨ ਵਾਰੀ ਕਹਿਦਾ ਪਾਣੀ ਲਿਆ, ਪਾਣੀ ਲਿਆ, ਤੂੰ ਗਾਹਾਂ ਹੀ ਗਾਹਾਂ ਵਧੀਆ ਨੇ, ਤੂੰ ਕੀ ਲੈਣਾ ਕੰਮ ਤੋਂ?
ਤੁਸੀਂ ਕਾਹਨੂੰ ਬੋਲਦੇ ਹੋ? ਚੁੱਪ ਕਰ ਬੈਠੋ ਜਾਂ ਪਾਣੀ ਲੈ ਕੇ ਜਾਓ।
ਲੈ ਲੈ
ਲੈ ਦੱਸ, ਆਰਡਰ ਮਾਰਦੀ ਆ, ਅਸਾਂ ਕਿਤੇ ਹੋਰ ਨਾ ਕੁਛ ਕਰਦੀ ਏ।
ਅੱਜ ਤਾਂ ਲੀਡਰੀ ਕਰਨ ਲੱਗ ਗਈ। ਲੈ
ਐਸੇ ਤੂੰ ਮੰਗਾ ਲਾ ਹੁਣ ਬਾਪੂ ਦਾ ਪਾਣੀ, ਕਹਿੰਦੀ ਹੈ ਕਿ ਪਾਣੀ ਨਾਲੇ ਹੋਰ ਨਾਲੇ ਕੌਣ ਹੈ ਤੂੰ?
ਦੇਖ ਲਓ ਕਿਵੇਂ ਬੋਲਦੀਆਂ ਨੇ।
ਦੇਖ ਲੈ ਭਾਈ।
ਜਿਹਨੂੰ ਲਿਆਉਣਾ ਸੀ ਮੈਂ ਲਿਆਇਆ। ਗੱਲ ਸੁਣ ਮੇਰੀ, ਤੁਸੀਂ ਇੱਥੋਂ ਤੁਸੀਂ ਜਾਓ ਬਾਹਰ। ਕੁੜੀਆ, ਤੈਨੂੰ ਮੈਂ ਸਮਝਾਤੀ ਗੱਲ ਇੱਕ, ਤੂੰ ਪੜ੍ਹੀ ਲਿਖੀ ਆ, ਬਾਹਲਾ ਮੈਥੋਂ ਬੁਲਾ ਲੈ ਨਾ, ਮੈਂ ਤੇਰੇ ਨਾਲ ਬੋਲਦਾ ਚੰਗਾ ਲੱਗਦਾ।
ਅੱਛਾ,
ਇਹਨਾਂ ਨੇ ਬਥੇਰੀ ਕਰਤੂਤ ਕਰੀ ਆ, ਇਹਨਾਂ ਦੀ ਕਰਤੂਤ ਕੰਮ ਕਰਾਉਂਦੀ ਆ ਸਾਰੇ। ਦੇਖ, ਤੂੰ ਸਿਆਣੀ ਬਣ ਜਾ, ਚੁੱਪ ਕਰਕੇ ਪਾਣੀ ਦੀ ਘੁੱਟ ਲਿਆ ਦੇ ਲਿਆਉਣੀ ਆ, ਜੇ ਨਹੀਂ ਲਿਆਉਣੀ ਜਵਾਬ ਦੇ ਦੇ।
ਨਾ ਅਸੀਂ ਤੈਨੂੰ ਆਏ ਕਹਿੰਦੇ ਵੀ ਟੀਵੀ ਹੋਰ ਲਿਆਂਦਾ।
ਤੁਸੀਂ ਕੀ ਲੈਣਾ? ਇੱਕ ਲਿਆਵਾਂ, ਦੋ ਲਿਆਵਾਂ, ਤੁਹਾਡਾ ਕੰਮ ਦੇਖ ਨਿਬੜ ਗਿਆ।
ਮੇਰੀ ਗੱਲ ਸੁਣੋ, ਕੁਛ ਬੋਲਣ ਦੀ ਲੋੜ ਨਹੀਂ, ਐਡਾ ਕੁ ਡੰਡਾ ਲਿਓ, ਜਿਹੜੀ ਆਵੇ ਧਾਏ ਦੇਣੇ ਧਾਰੀ ਦਿਆ ਕਰੋ।
ਬਸ ਤੂੰ ਕੋਈ ਨਹੀਂ ਟਿਕਿਆ ਰੱਖ, ਵਾਲੀਆਂ ਗੱਲਾਂ ਕਰ।
ਹਾਂ, ਨੇੜੇ ਨਹੀਂ ਲੱਗਣੀਆਂ।
ਜਾਓ ਤੁਸੀਂ।
ਕਿਵੇਂ ਫਿਰਦੀਆਂ ਆਲੇ ਦੁਆਲੇ ਹੋਈਆਂ ਹਨਾ?
ਅੱਛਾ, ਤੂੰ ਡੰਡਾ ਪਵਾਵੇਂਗੀ ਸਾਡੇ? ਜੇ ਉਹੀ ਡੰਡਾ ਤੇਰੇ ਹੱਥ 'ਚ ਨਾ ਦਿੱਤਾ, ਤੂੰ ਕੀ ਜਾਣੇਗੀ?
ਨਹੀਂ, ਇੱਥੇ ਬੈਠੀ ਆਂ, ਲਾ ਜ਼ੋਰ, ਲਿਆ ਡੰਡਾ।
ਨਹੀਂ, ਤੂੰ ਦੇਖੀ ਤਾਂ ਸਹੀ ਤੇਰੇ ਨਾਲ ਕੀ ਬਣ ਗਿਆ। ਆ ਜਾ, ਨਹੀਂ ਇਹਨੂੰ ਦਿਖਾਈਏ ਪੈਂਤਰਾ, ਆ ਜਾ।
ਹੂੰ। ਜਾ ਜਾ, ਨਿਕਲੋ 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 ਬਾਹਰ, ਚਲੋ। ਲੜਦੀਆਂ ਨਾ।
ਗੱਲਾਂ ਮਾਰਦੇ।
ਹਾਂ, ਐਂ ਕਰਕੇ ਰਿਹਾ ਕਰ, ਤੂੰ ਡਰਦਾ ਰਹਿਣਾ ਏ।
ਚੋਰੇ ਨੇ ਕੀ ਸ਼ਰਮ ਲਈ ਆ।
ਜਮਾਂ ਲਾ ਕੇ ਕਿੱਲੇ ਤੇ ਟੰਗ ਤੀ।
ਉਹ ਲੈ।
ਨਹੀਂ ਭੋਰੇ ਨਹੀਂ ਸ਼ਰਮ ਮੰਨਦਾ ਹਜੇ। ਦੇਖ ਲੈ, ਕੱਲ ਦੀ ਲਿਆਂਦੀ ਬੂਬਨੀ ਨੂੰ ਕਹਿੰਦੀ ਡੰਡਾ ਮਾਰ ਇਹਨਾਂ ਦੇ, ਦੇਖ ਲੈ।
ਆਪਾਂ ਵੀ ਕਾਹੇ ਲੋਕਾਂ ਨਾਲ ਹੈਗੀਆਂ, ਫਿਰ ਆਪਾਂ ਚੌਂਕੇ ਤੇ ਨੀ ਚੜਨ ਦਿੰਦੀਆਂ।
ਨਹੀਂ, ਚੜ ਕੇ ਤਾਂ ਦੇਖੇ ਚੌਂਕੇ ਤੇ ਨਾ ਇਹਦੇ ਗਿੱਟੇ ਵੱਟੇ, ਇਹ ਕੀ ਜਾਣੂਗੀ।
ਇਹੀ ਕਰਾਂਗੇ।
ਅੱਛਾ, ਹੁਣ ਚੌਕੇ ਤੇ ਚੜ੍ਹਨ ਪਿੱਛੇ ਲਾ ਦੂੰ। ਆ ਸਾਰਾ ਕੰਜਰਖਾਨਾ ਬੇਬੇ ਤੁਹਾਡੇ ਦੋਵਾਂ ਕਰਕੇ ਹੋਇਆ। ਜੋ ਤੁਸੀਂ ਬਾਪੂ ਨਾਲ ਰੋਜ਼ ਦਾ ਕਲੇਸ਼ ਰੱਖਦੀਆਂ ਸੀ, ਉਹ ਵੀ ਕੀ ਕਰੇ?
ਨਹੀਂ ਪੁੱਤ, ਅਸੀਂ ਆਏ ਤਾਂ ਨਹੀਂ ਕਿਹਾ ਸੀ ਮੈਨੂੰ ਹੋਰ ਤੀਵੀਂ ਲਿਆ।
ਕੁੜੇ, ਅਸੀਂ ਆਹ ਕੰਜੇ ਵੱਢਣ ਦਾ ਨਹੀਂ ਕਿਹਾ ਸੀ।
ਓਹੋ, ਫਿਰ ਉਹੀ ਗੱਲ, ਜਦੋਂ ਤੁਹਾਡੇ ਕੰਜਰਖਾਨੇ ਕਰਕੇ ਤਾਂ ਉਹ ਅੱਕਿਆ ਘਰੋਂ ਨਿਕਲਿਆ, ਜੇ ਤੁਸੀਂ ਢੰਗ ਨਾਲ ਰਹਿ ਲੈਂਦੀਆਂ, ਉਹਨੂੰ ਕੀ ਲੋੜ ਪਈ ਸੀ?
ਨਹੀਂ, ਅਸੀਂ ਤਾਂ ਬਥੇਰਾ ਢੰਗ ਨਾਲ ਰਹਿੰਦੀਆਂ ਸੀ, ਤੂੰ ਹੀ ਬੜਨਾ ਮੇਰਾ ਰਹਿੰਦੀ ਸੀ, ਬਾਪੂ ਜੀ ਬਾਪੂ ਜੀ ਕਰਦੀ ਸੀ।
ਤਾਂ ਹੀ ਤਾਂ ਉਹਨੇ ਆਹ ਪਵਾੜਾ ਪਾਤਾ।
ਬੇਬੇ, ਮੈਨੂੰ ਕੀ ਪਤਾ ਸੀ ਹੁਣ ਵੀ ਆਹ ਗੱਲ ਹੋ ਜੂਗੀ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਬਾਪੂ ਜੀ ਵੀ ਇਹੋ ਜਿਹਾ ਕੁਝ ਕਰਨਗੇ।
ਆ ਦੇਖ ਲੈ ਫਿਰ ਹੁਣ ਤੇਰੇ ਸਾਹਮਣੇ ਪੁੱਤ ਕੀ ਕਰਤਾ, ਲੋਕਾਂ ਨੂੰ ਤਮਾਸ਼ਾ ਦਿਖਾਉਂਦਾ ਹੈ।
ਕਰਾਂਗੇ ਬਾਅਦ ਕਰਾਂਗੇ।
ਬੇਬੇ, ਤਮਾਸ਼ਾ ਤਮਾਸ਼ੇ ਵਰਗਾ ਤਮਾਸ਼ਾ, ਇਹ ਤਾਂ ਬਾਹਲੀ ਬੇਇੱਜ਼ਤੀ ਹੋਊਗੀ ਹੁਣ ਪਿੰਡ 'ਚ।
ਹਾਂ,
ਜੱਗ ਹਸਾਉਣ ਵਾਲੀ ਗੱਲ ਕਰਤੀ।
ਨਹੀਂ, ਅਗਲੇ ਕਹਿਣਗੇ ਦੋ ਤਾਂ ਪਹਿਲਾਂ ਸੀ, ਤੀਜੀ ਹੋਰ ਲਿਆ ਕੇ ਬਿਠਾਤੀ।
ਬੇਬੇ, ਉਹੀ ਗੱਲ ਆ, ਲੋਕ ਤਾਂ ਆਪਾਂ ਨੂੰ ਪਹਿਲਾਂ ਨਹੀਂ ਜਿਉਣ ਦਿੰਦੇ ਸੀ, ਹਰ ਵਕਤ ਕਹਿੰਦੇ ਰਹਿੰਦੇ ਸੀ ਆ ਕਿ ਇਹਨਾਂ ਦੇ ਤਾਂ ਦੋ ਆ, ਦੋ ਆ, ਦੋ ਨੂੰ ਦੇਖ ਕੇ ਹੱਸਦੇ ਸੀ। ਆ ਹੁਣ ਦੇਖ ਲੈ ਕੀ ਕੁਛ ਕਰਨਗੇ।
ਤਿੰਨ ਹੋ ਗਈਆਂ।
ਨਾ ਕੀ ਗੱਲ ਹੈ, ਅੰਦਰੋਂ ਕੱਢ ਕੇ ਹੱਥਾਂ ਕੂੜਾ ਸਿੱਟੇ ਜਾਂ ਝਾੜੂ ਸਿੱਟੇ ਸੰਭਰ ਅੱਗੇ ਨਹੀਂ।
ਮੇਰਾ ਕਮਰਾ, ਮੈਂ ਆਪਦਾ ਕਮਰਾ ਸਾਫ਼ ਕਰ ਲਿਆ, ਬਾਹਰ ਆਪਦਾ ਕੰਮ ਆਪ ਕਰੋ।
ਨਾ ਅੱਛਾ, ਤੇਰਾ ਕਮਰਾ ਕਾਹਦੇ ਨਾਲ ਬਣ ਗਿਆ? ਇਹ ਕਮਰਾ ਮੇਰਾ ਸੀ।
ਜਦੋਂ ਬੰਦਾ ਮੇਰਾ ਤੇ ਕਮਰਾ ਵੀ ਮੇਰਾ। ਤੁਸੀਂ
ਨਹੀਂ ਬੰਦਾ ਤੇਰਾ ਕਿਹੜਾ, ਪਹਿਲਾ ਬੰਦਾ ਮੇਰਾ ਸੀ, ਆਈ ਆ ਬੰਦੇ ਵਾਲੀ।
ਤੁਹਾਡਾ ਸੀ, ਹੁਣ ਨਹੀਂ ਹੈਗਾ ਉਹ।
ਅੱਛਾ, ਹੁਣ ਵੀ ਸਾਡਾ ਹੀ ਹੈ। ਕਿਤੇ ਗੱਲਾਂ ਚ ਨਾ ਫਿਰਦੀ ਰਹੀ।
ਬਸ ਰਹਿਣ ਦੋ। ਨਹੀਂ ਰਹਿਣ ਦੇ, ਤਾਂ ਕੀ ਰਹਿ ਕੀ ਜੇ ਤੂੰ ਚੰਗੀ ਹੁੰਦੀ ਤਾਂ ਫਿਰ ਮੈਨੂੰ ਕਿਉਂ ਲੈ ਕੇ ਆਉਂਦਾ?
ਨਹੀਂ ਚੰਗੀ ਸੀ ਮੈਂ ਤਾਂ, ਤੂੰ ਪਤਾ ਨਹੀਂ ਕਿੱਥੋਂ ਚਿੱਚੜੀ ਚਿੰਬੜ ਗਈ ਉਹਨੂੰ।
ਹੂੰ
ਜਾ ਕੇ ਆਪਣੇ ਸੰਭਰ ਚੱਲ।
ਚੱਲ ਆਪ ਚੱਕ ਚੱਕ ਝਾੜੂ ਤੇ ਸੁੰਬਰ ਉੱਥੋਂ।
ਅੱਛਾ, ਤੇਰੇ ਵਾਸਤੇ ਤੇਰੇ ਮੂਹਰੇ ਅਸੀਂ ਕੰਮ ਕਰੀਏ?
ਹਾਂ। ਕਰੋਗੀਆਂ, ਕਰਨਾ ਪਊਗਾ ਤੁਹਾਨੂੰ ਕੰਮ।
ਨਹੀਂ ਇਹ ਤੂੰ ਚਿੱਤ ਚੋਂ ਕੱਢ ਦੇ ਵੀ ਤੈਨੂੰ ਇੱਥੇ ਬੈੱਡ ਤੇ ਬੈਠੀ ਨੂੰ ਰੋਟੀ ਮਿਲੂਗੀ। ਇਹ ਤਾਂ ਉਹ ਲੈ ਆਇਆ ਤਾਂ ਕਰਕੇ ਉਹਦੇ ਮੂੰਹ ਨੂੰ ਤੈਨੂੰ ਰੋਟੀ ਮਿਲ ਗਈ।
ਮੈਂ ਤਾਂ ਮੈਨੂੰ ਤਾਂ ਸਾਰਾ ਕੁਝ ਇੱਥੇ ਹੀ ਮਿਲੂਗਾ, ਤੈਨੂੰ ਦੇਣਾ ਵੀ ਪਊਗਾ ਤੇ ਨਾਲੇ ਉਹਨੂੰ ਦੇਣਾ ਪਊਗਾ।
ਨਹੀਂ ਤੂੰ ਹੋਰ ਜੂਤ ਨਾ ਖਾ ਲਈ ਕਿਤੇ ਸਾਥੋਂ, ਤੈਨੂੰ ਦੇਣਾ ਪਊਗਾ।
ਹਾਂ, ਨਾ ਤੂੰ ਮੈਥੋਂ ਗੁੱਤ ਪਟਾਈ ਆਦੀ।
ਕੋਈ ਨਾ, ਮੈਂ ਉਹਦੇ ਨਾਲ ਕਰਦੀ ਆ ਗੱਲ। ਆ ਜਾ, ਤੂੰ ਕਿਹੜੀ ਕੁੱਤ ਪੱਟਣ ਵਾਲੀ ਹੱਥ ਲਾ ਕੇ ਦੇਖ।
ਕਰ ਕਰ ਗੱਲ ਉਹਦੇ ਨਾਲ।
ਹਾਂ, ਆਈ ਆ ਵੱਡੀ ਸਿਆਣੀ।
ਓਹੋ ਬੇਬੇ, ਕਿਉਂ ਲੜੀ ਜਾਂਦੀ ਆ? ਚਲ ਆ ਜਾ।
ਨਹੀਂ ਲੜਨਾ ਨਾ, ਦੇਖ ਤਾਂ ਸਹੀ ਕੂੜਾ ਦੇਖ, ਉੱਥੋਂ ਜਾ ਕੇ ਇੱਥੇ ਸੜਦਾ ਲੈ।
ਮੈਂ ਸੰਭਰ ਦਿੰਨੀ ਆ, ਕੋਈ ਗੱਲ
ਤੂੰ ਸੰਭਰ ਨਹੀਂ ਆਈ, ਕਿੱਧਰੋਂ ਲਿਆਂਦੀ ਆ ਇਹ?
ਤੂੰ ਬਹਿ ਬਹਿ ਕੇ ਤੁਰ ਜਾ ਇੱਥੋਂ।
ਮੇਰੀ ਆਂਟੀ, ਤੁਸੀਂ ਵੀ ਨਾ ਬੋਲਿਆ ਕਰੋ ਬਾਹਲਾ, ਬਹਿ ਜਾਓ ਕਰਾਂ।
ਹੋਰ ਨਾ ਮੈਥੋਂ ਗੁੱਤ ਪਟਾਈ। ਆਈ ਆ ਵੱਡੀ ਬੰਦੇ ਵਾਲੀ ਇਹ। ਜੇ ਐਡੀਆਂ ਚੰਗੀਆਂ ਹੁੰਦੀਆਂ ਤਾਂ ਬੰਦਾ ਮੈਨੂੰ ਕਿਉਂ ਲੈ ਕੇ ਆਉਂਦਾ?
ਦੇਖ ਲੈ ਕਿੱਥੋਂ ਲਿਆ ਕੇ ਬਿਠਾਈ ਐ, ਆਪ ਮਹਾਰੀ ਚੱਲੀ ਜਾਂਦੀ ਐ ਇਹ ਤਾਂ।
ਨੀ ਕੀ ਹੋ ਗਿਆ?
ਕੀ ਹੋਣਾ ਸੀ, ਉਹ ਦੇਖ ਲੈ ਜਿਹੜੀ ਲਿਆਂਦੀ ਐ।
ਹਾਂ,
ਆਪਦਾ ਆਪਦਾ ਕਮਰਾ ਸੰਭਰ ਕੇ ਸਾਰਾ ਵਿਹੜੇ 'ਚ ਕੂੜਾ ਕਰਤਾ।
ਨੀ ਉਹ ਤਾਂ ਆਪਣੇ ਵਾਸਤੇ ਬੰਜ ਕੱਢਤਾ।
ਬੰਜ ਕੀ ਕੱਢਤਾ, ਆਪਾਂ ਕਰ ਲਾਂਗੇ ਸਿੱਧੀ।
ਮਾਰਦੀ ਗਾ ਮਾਂਜਾ ਫੜ ਕੇ ਢੂਹੇ ਚ।
ਆਹੋ, ਟੂਹੇ 'ਚ ਮਾਂਜਾ ਮਾਰੀ ਚੱਲੇ, ਕੋਈ ਚੱਜ ਦਾ ਕੰਮ ਨਾ ਕਰਿਓ। ਨਾ ਪਹਿਲਾਂ ਲੜਾਈ ਘੱਟ ਹੁੰਦੀ ਸੀ ਬੇਬੇ, ਜਿਹੜੀ ਆ ਤੁਸੀਂ ਨਵੀਂ ਸ਼ੁਰੂ ਕਰ ਰੱਖੀ ਆ ਹੁਣ।
ਕੁੜੇ ਹੋਰ ਫਿਰ ਅਸੀਂ ਕੀ ਕਰਾਂਗੇ ਹੁਣ?
ਦੇਖ ਨਾ ਵੀਰਪਾਲ, ਤੈਨੂੰ ਕਿਹੜਾ ਪਤਾ ਨਹੀਂ, ਦੇਖ ਲੈ ਉਹ ਕੀ ਲੱਛਣ ਕਰੀ ਜਾਂਦੀ ਐ।
ਚੱਲ ਕੋਈ ਨਹੀਂ ਬੇਬੇ, ਲੜਿਆ ਨਾ ਕਰੋ। ਝਾੜੂ ਕੱਢਣਾ ਮੈਂ ਕੱਢ ਦੂੰਗੀ, ਐਡੇ ਗੁੱਸੇ ਵਾਲੀ ਕਿਹੜੀ ਗੱਲ ਐ?
ਨਾ ਤੂੰ ਕਿਉਂ ਕੱਢ ਲੇਗੀ? ਨਹੀਂ ਕੰਮ ਤਾਂ ਅਸੀਂ ਬਥੇਰਾ ਕਰ ਲਾਂਗੇ, ਪਰ ਉਹਨੂੰ ਨਹੀਂ ਆਪਾਂ ਮੰਜੇ ਤੇ ਬੈਠੀ ਨੂੰ ਰੋਟੀ ਦੇਣੀ।
ਜਮਾ ਨਹੀਂ ਦਿੰਦੇ, ਜਿਹੜੀਆਂ ਆਪਦੇ ਹਿੱਸੇ ਦੀਆਂ ਹੋਇਆ ਕਰਨਗੀਆਂ ਉਹ ਖਵਾ ਦਿਆ ਕਰੂਗਾ, ਰੋਟੀ ਨਾ ਚੱਕਣ ਦੇ।
ਲੈ ਮੈਨੂੰ ਕਹਿੰਦੀ ਮੈਂ ਤਾਂ ਇੱਥੇ ਬੈਠ ਕੇ ਖਾਊਂਗੀ ਇੱਥੇ ਹੀ।
ਆਏ ਨਹੀਂ ਆਏ ਕਿਵੇਂ ਚੱਕੂਗੀ? ਜੇ ਬੇਲ ਨਾ ਮਾਰ ਕੇ ਬਾਂਹ ਨਾ ਤੋੜੀ, ਮੈਨੂੰ ਕੀ ਜਾਣੂਗੀ ਉਹ?
ਨਹੀਂ ਹੁਣ ਤੂੰ ਬਾਹਾਂ ਤੋੜਦੀ ਐ, ਜੇ ਉਦੋਂ ਟਿਕ ਜਾਂਦੀ, ਅੱਤ ਤਾਂ ਤੂੰ ਹੀ ਚੱਕੀ ਸੀ ਸਾਰੀ।
ਨਹੀਂ ਮੈਂ ਕੁਛ ਨਹੀਂ ਕਰਿਆ ਬੈਰ ਨੇ, ਤੂੰ ਨਹੀਂ ਹਟੀ।
ਨਹੀਂ ਮੈਂ ਕਿਉਂ ਨਹੀਂ ਹਟੀ, ਜੇ ਤੂੰ ਚੰਗੀ ਭਲੀ ਰਹਿੰਦੀ ਕਾਹਨੂੰ ਉਹ ਤੀਜੀ ਦਾ ਬੰਝ ਕੱਢਦਾ?
ਨੀ ਤੂੰ ਕਲੇਸ਼ ਪਾਈ ਰੱਖਿਆ ਭੈਣੇ, ਮੈਂ ਤਾਂ ਨਰਮ ਸੀ, ਮੈਂ ਕਿਸੇ ਨੂੰ ਪੁੱਛ ਕੇ ਦੇਖ ਲਾ ਘਰੇ।
ਨਹੀਂ ਦੇ ਬੈਠੀ ਰਹਿ ਬੈਠੀ ਰਹਿ, ਮੈਨੂੰ ਪਤਾ ਹੀ ਹੈ ਤੇਰੀ ਨਰਮ ਦਾ। ਹਾਂ, ਉੱਤੋਂ ਤਾਂ ਨਰਮ ਦੀ ਨਹੀਂ ਜਿਹੜੀ ਵਿੱਚ ਉਂਗਲ ਲਾਉਂਦੀ ਸੀ।
ਆਏਂ ਤਾਂ ਫਿਰ- ਤੂੰ ਤਾਂ- ਤੂੰ-
ਨਹੀਂ ਬਹਿ ਜਾ ਬਹਿ ਜਾ, ਕੀ ਅੰਤ ਆਉਂਦਾ ਤੇਰੇ ਨਰਮ ਦਾ?
ਨੀ ਮੇਰੇ ਤਾਂ ਬਥੇਰੀ ਨਰਮ ਸੀ, ਤੂੰ ਨਹੀਂ ਘਰ ਵੱਜਣ ਦਿੱਤਾ।
ਅੱਛਾ, ਮੈਂ ਨਹੀਂ ਵੱਜਣ ਦਿੱਤਾ ਕਿਉਂ? ਮੈਂ ਕੀ ਕਿਹਾ ਸੀ?
ਹਾਂ। ਤੂੰ ਕਰਿਆ ਸਾਰੇ ਲੱਛਣ ਪਹਿਲਾਂ।
ਨਹੀਂ ਤੂੰ ਜੇ ਲੜਦੀ ਸੀ, ਉਂਗਲਾਂ ਲਾਈਆਂ ਉਹਦੇ, ਟਿਕਣ ਨਾ ਦਿੱਤਾ ਉਹਨੂੰ, ਤਾਂ ਉਹ ਗਿਆ, ਤਾਂ ਉਹ ਢਿੱਡਰ ਜੀ ਲਿਆ ਕੇ ਬਿਠਾਤੀ। ਜਿਹੇ ਜਿਹਾ ਆਪ ਐਡਾ ਕੁਆਂਟਲ ਦਾ ਢਿੱਡ ਸੀ, ਉਹ ਜਿਹਾ ਉਹ ਜੀ ਲਿਆ ਕੇ ਬਿਠਾਤੀ।
ਨੀ ਕੱਲ ਬੈਰ ਨੇ ਅੱਧਾ ਡੱਬਾ ਰੋਟੀਆਂ ਦਾ ਖਾ ਗਈ।
ਨਹੀਂ ਉਹ ਤਾਂ ਖਾਊਗੀ। ਆਹੋ, ਹੁਣ ਖਾ ਕੇ ਦਿਖਾਵੇ। ਨਹੀਂ ਉੱਥੇ ਜਿੰਦਾ ਲਾ ਕੇ ਰੱਖੂੰਗੇ, ਉਹ ਜਾਲੀ ਹੈ ਜਿਹੜੀ, ਉਹਦੇ ਵਿੱਚ ਡੱਬਾ ਧਰ ਕੇ ਤੇ ਉੱਥੇ ਜਿੰਦਾ ਲਾਇਆ ਕਰਾਂਗੇ।
ਆਈਂ ਕਰੀ ਆਈਂ ਕਰੀ ਆਈਂ ਲੋਟ ਆਊਗੀ।
ਨਹੀਂ ਮੈਂ ਨਹੀਂ ਚੱਕਣ ਦਿੰਦੀ ਇਹਨੂੰ।
ਬਸ ਫਿਰ ਮੈਂ ਵੀ ਨੀ ਚੱਕਣ ਦਿੰਦੀ।
ਚੱਲ ਠੀਕ ਹੈ, ਆ ਚੱਲੀਏ ਆਪਾਂ।
ਆਪਾਂ ਕਰ ਲਾਂਗੇ ਲੋਟ।
ਆ ਜਾ ਆ ਜਾ, ਇਹ ਕੀ ਜਾਣੂਗੀ।
ਲੈ ਕਰ ਫੋਨ ਜੀ ਨੂੰ ਲੱਗੀ ਆ, ਮੈਂ ਨਾ ਆਇਆ ਵਾ ਤੇ ਤੂੰ ਗੱਡਾ ਕੋਲ ਸਿਲ ਕੇ ਤੇ ਰੋਟੀ ਰੋਟੀ ਪਾ ਕੇ ਲਿਆ।
ਲਿਆਉਣੀ ਆ ਜੀ ਮੈਂ, ਤੁਸੀਂ ਨਾ ਆਇਓ, ਬਸ ਮੈਂ ਹੁਣੇ ਪਾ ਲਈ ਰੋਟੀ।
ਹਾਂ, ਮੈਂ ਫਿਰ ਆ ਗਿਆ ਬਾ, ਮੈਂ ਆ ਗਿਆ ਦੋ ਮਿੰਟਾਂ ਚ।
ਲੈ ਆਪਾਂ ਨੂੰ ਤਾਂ ਆਟਾ ਬਹੁਤ ਆਹ ਚਾਰ ਹੋਰ ਆਪਣੇ ਜੋਗੀਆਂ ਹੋ ਗਈਆਂ ਬਸ।
ਆਪਾਂ ਤਾਂ ਵਾਧੂ ਆਪਣੇ ਜੋਗ ਤਾਂ ਹੋਈਆਂ ਪਈਆਂ। ਬਸ ਆ ਦੋ ਰੋਟੀਆਂ ਹੋਰ ਪਕਾ ਲਾ।
ਹੋਰ ਆ ਦੋ ਕਲਾ ਲੈਣੀ ਹੈ। ਲਾ ਇੱਧਰ ਕਰ, ਛੱਡ ਇੱਧਰ।
ਟਿਕ ਜਾ, ਟਿਕ ਜਾ।
ਨਹੀਂ ਤੁਸੀਂ ਇਹ ਕਹਿੰਦੇ ਹੋ?
ਲੈ ਲੈ, ਆਏ ਅੰਦਰ ਬੈਠੀ ਨੂੰ ਤੈਨੂੰ ਦੇਣੀਆਂ ਹੀ ਸੀ ਰੋਟੀਆਂ।
ਨੀ ਤੂੰ ਇੱਧਰ ਕਰ। ਨਾ ਕਿੱਧਰ ਚੜ੍ਹਦੀ ਤੂੰ ਰੋਟੀਆਂ? ਉਰਾਂ ਦੇ ਦੇ ਕਿਤੇ ਹੋਰ ਨਾ ਤੂੰ ਖਾ ਲਈ ਕਿਤੇ। ਛੱਡ ਹਟ ਜਾ ਫਿਰ, ਇਹ ਤਾਂ ਇਹਨੂੰ ਫੜ ਕੇ ਜਮੀ ਦੇਵਾਂ।
ਟਿਕ ਜਾ, ਟਿਕ ਜਾ।
ਛੱਡ, ਛੱਡ ਦੇ, ਛੱਡ ਦੇ ਭਰਾ ਤੇਰੀ ਮੈਂ ਵੇਲਾ ਹੋਊਗਾ ਫਿਰ ਮੈਂ ਚੱਕ। ਮੈਂ ਕਹਿੰਦੀ ਛੱਡ ਦੇ, ਖੜ ਜਾ ਫਿਰ, ਖੜ ਜਾ ਫਿਰ, ਛੱਡ ਭਰਾ, ਛੱਡ।
ਮੈਂ ਮੈਂ ਜਾ ਕੇ ਦੱਸ ਥੋੜੇ ਥੋੜੇ
ਖੜ ਜਾ, ਵੇਲਾ ਮਾਰੂ ਸਿਰ ਤੇ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ,
ਨੀ ਆ ਕੇ ਬੇਲੀ ਲੱਗ, ਬੇਲੀ ਲਾ ਕੇ ਆ ਕੇ ਲੱਗ ਗਈ।
ਰੋਟੀਆਂ ਕਿਵੇਂ ਦਿੰਦੀਆਂ
ਆਏ ਕਿਵੇਂ ਕਰੇਗੀ ਤੂੰ?
ਇਹਨੂੰ ਫੜੇ ਦੀ ਗੁੱਤਨੀ ਫੜ, ਫੜੇ ਦੀ ਗੁੱਤਨੀ, ਫੜੇ ਦੀ ਗੁੱਤਨੀ, ਛੱਡ ਦੇ, ਫੜ, ਫੜ ਜਾ,
ਰੋਟੀਆਂ ਤੁਸੀਂ ਮੈਨੂੰ ਨਹੀਂ ਦਿੰਦੇ।
ਦੇਖ ਨੀ ਆ ਕੇ ਅੰਦਰ ਧੌਂਦੀ ਆ, ਧੌਂਦੀ ਆ ਅੰਦਰ ਆ ਕੇ।
ਇੱਧਰ ਆ ਖੜ ਜਾ, ਖੜ ਜਾ, ਖੜ ਜਾ।
ਉਹ ਲਿਆ ਹੁਣ ਬੁਰਕੀ ਟੁਕਰੀ।
ਹਾਏ ਹਾਏ, ਨਾ ਭਾਈ, ਤੂੰ ਤਾਂ ਇਹ ਵਾਲੇ ਨਾ ਚਮਲਾ ਰੱਖੀਆਂ ਹੋਈਆਂ, ਮੈਥੋਂ ਨਹੀਂ ਇਹ ਲੋਟ ਆਈਆਂ ਹੋਈਆਂ।
ਕੀ ਹੋ ਗਿਆ?
ਰੋਟੀ ਨਹੀਂ ਚੱਕਣ ਦਿੱਤੀ ਮੈਨੂੰ ਤਾਂ ਛਾਬੇ 'ਚ ਇਹਨਾਂ ਨੇ, ਸਾਰਾ ਤਾਂ ਪਰਾਤ ਤੋਂ ਆਟਾ ਢਲਾਤਾ ਇਹਨਾਂ ਨੇ।
ਓਏ ਨਹੀਂ ਲੋਟ ਆਉਂਦੀ ਇਹ, ਫੜ ਕੇ ਗੋਡਾ ਥੱਲੇ ਲੈਣ ਦੀ ਕਦੀ ਨੂੰ। ਤੇਰਾ ਫਾਇਦਾ ਕੀ ਹੋਇਆ ਮੈਨੂੰ ਨਿਕਲਦਾ?
ਚੱਲ ਕੋਈ ਨਹੀਂ, ਹੁਣ ਸਹੀ ਫਿਰ, ਹੁਣ ਨਹੀਂ ਮੈਂ।
ਉਹ ਕੋਈ ਨਾ ਦਾ ਫਾਇਦਾ ਵੀ ਖੜਨਾ ਬਾਹਰ ਦਾ ਕਿਸਮਤ ਕਰਦਾ ਹੋਇਆ ਤੂੰ। ਮੈਂ ਇੱਥੋਂ ਫਿਰ ਮੈਂ ਜੇ ਲੋਟ ਆਉਂਦੀ ਹੁੰਦੀ ਉਦੋਂ ਨਾਲ ਮੈਂ ਕਰ ਲੈਣਾ ਲੋਟ।
ਚੱਲ ਕੋਈ ਨਹੀਂ। ਚੱਲ।
ਉਰੇ ਆਵੇਂ ਗੱਲ ਸੁਣ। ਜਦੋਂ ਤੇਰੇ ਨਾਲ ਮੈਂ ਹੈਗਾ, ਤੈਨੂੰ ਹੁਣ ਕਾਸੇ ਦਾ ਫਿਕਰ ਨਹੀਂ।
ਹਾਂ,
ਇਹਨਾਂ ਦਾ ਜਿੰਨਾ ਖਿੱਚ ਕੇ ਰੱਖੇਗੀ, ਉਨੇ ਹੀ ਲੋਟ ਆਉਣਗੀਆਂ।
ਠੀਕ ਹੈ, ਚੱਲ ਕੋਈ ਗੱਲ ਨਹੀਂ, ਹੁਣ ਤੂੰ ਫਿਕਰ ਨਾ ਕਰ, ਹੁਣ ਇਹਨਾਂ ਦੀ ਨੇਰੀ ਬਣਾ ਹੀ ਲੈ ਤੂੰ।
ਹਾਂ, ਬਸ ਬ- ਇੱਕ ਦਿਨ ਨੂੰ ਦੱਬ ਦੇ ਕਿੱਲ, ਗੱਲ ਬਰੋੜੇ ਹੀ ਲੈ।
ਹਾਂ, ਕੋਈ ਗੱਲ ਨਹੀਂ।
ਇਹ ਗੱਲ ਸੁਣ ਲੈ ਮੇਰੀ ਹੁਣ ਨਾਲ ਇੱਕ।
ਹੂੰ, ਅੱਛਾ
ਮੈਨੂੰ ਤਾਂ ਆ ਗਿਆ ਫੋਨ, ਮੈਂ ਤਾਂ ਉੱਧਰ ਜਾਣਾ। ਘੜੀਸੀ ਵੱਧ, ਕੁੱਟੀ ਘੱਟ, ਬਸ ਘੜੀਸਾ ਪਾ ਦੇ ਗਿਆ ਤੇ ਮੈਂ ਅਹ, ਜਾ ਕੇ ਆਇਆ, ਘੰਟੇ ਦੋ ਘੰਟੇ ਲੱਗਣਗੇ ਮੈਨੂੰ।
ਠੀਕ ਹੈ,
ਚੰਗਾ?
ਮੈਂ ਰੋਟੀ ਬਣਾ ਲੈਣੀ, ਰੋਟੀ ਖਾ ਕੇ ਵਗ ਜਾਓ।
ਨਹੀਂ, ਮੈਂ ਤਾਂ ਰੋਟੀ ਖਾਣ ਉੱਥੇ ਕਿਤੇ, ਤੂੰ ਵੀ ਨਾ ਭੁੱਖੀ ਤੁਰੀ ਫਿਰੀ। ਆਲਾ ਚੁੱਕ ਕੇ ਬਣਾ ਕੇ ਖਾ ਲਈ, ਜੇ ਨਾ ਉਹ ਚੱਕਰ ਤੇ ਅੱਜ ਦਾ ਦਿੰਦਾ ਹੈਗਾ ਤੇ ਨਹੀਂ ਨੂੰ ਫੜ ਕੇ ਢਾਹ ਲੈ ਬਸ।
ਕੋਈ ਗੱਲ ਨਹੀਂ, ਮੈਂ ਨਹੀਂ ਭੁੱਖੀ ਭੱਖੀ ਮਰਦੀ, ਮੈਂ ਤਾਂ ਖਾ ਲੈਣੀ ਆ।
ਬਸ ਬਸ
ਹਾਂ, ਮੈਂ ਇਹਨਾਂ ਤੋਂ ਡਰਦੀ ਆ?
ਬਸ ਹੁਣ ਤੂੰ ਝਿਪੀ ਨਾ, ਜਿਹੜੀ ਝਿਪ ਗਈ ਤੇ ਮੈਂ ਝਿਪ ਗਈ ਬਸ।
ਹਾਂ, ਹੁਣ ਨਹੀਂ ਮੈਂ ਡਰਦੀ, ਹੁਣ ਤਾਂ ਮੈਂ ਇਹਨਾਂ ਦੀ ਰੇਲ ਬਣਾ ਦੂੰ, ਤੇ ਦੇਖੀ ਜਾਈਂ।
ਬਾਬਾ ਠੀਕ।
ਹਾਏ ਹਾਏ, ਨੀ ਕਿੰਨਾ ਜ਼ੋਰ ਆ ਇਹਨਾਂ ਬੈਲਣਾ ਚ ਹੈ। ਵੇਖ ਲੈ ਲੈ ਨੀ ਇਹਦੇ ਕੀ ਦਵਾਲ ਨੇ ਉਹ, ਇਹ ਕੀ ਕਰ ਲੂਗਾ ਉਹਨਾਂ ਦੇ ਮੂਹਰੇ? ਇਹਨਾਂ ਨੂੰ ਤਾਂ ਹੁਣ ਮੈਂ ਹੀ ਲੋਟ ਕਰੂੰਗੀ, ਮੈਨੂੰ ਕਰਨੀਆਂ ਪੈਣੀਆਂ। ਇਹ ਕਹਿੰਦੇ ਨਾ ਵੀ ਮੈਂ ਰੋਟੀ ਮੰਗੂ ਇਹਨਾਂ ਤੋਂ, ਰੋਟੀ ਤਾਂ ਇਹ ਮੰਗਣਗੀਆਂ ਹੁਣ ਮੇਰੇ ਤੋਂ।